ਹੈਲੋ ਜੀ ਪੰਕਜ ਜੀ, ਕੀ ਹਾਲ ਹੈ? ਠੀਕ ਹੋ ਜੀ? ਹੈਲੋ ਜੀ।
ਫਰਲੋ ਬਹੁਤ ਮਾਰ ਰਹੇ ਨੇ ਅੱਜ ਕੱਲ੍ਹ ਬਾਈ ਜੀ, ਕੀ ਚੱਕਰ ਹੈ?
<laughs> ਕਿਉਂਕਿ ਫਰਲੋ ਹੁਣ ਜ਼ਿੰਦਗੀ 'ਚ ਅਸਲ 'ਚ ਰਹਿ ਹੀ ਨਹੀਂ ਗਈ, ਪਰ ਹੁਣ ਲਾਈਫ ਇੰਨੀ ਕੁ ਜ਼ਿਆਦਾ ਰੁਝੇਵਿਆਂ ਭਰੀ ਹੋ ਗਈ ਹੈ ਕਿ ਲੋਕਾਂ ਕੋਲ ਫਰਲੋ ਮਾਰਨ ਦਾ ਟਾਈਮ ਹੀ ਹੈ ਨਹੀਂ।
gurpreet ghuggi ਜਦੋਂ ਮਨ ਨਹੀਂ ਕਰਦਾ ਕਿ ਅੱਜ ਸ਼ੂਟਿੰਗ ਨਹੀਂ ਕਰਨੀ, ਕਿਹੜਾ ਬਹਾਨਾ ਲਾ ਕੇ ਫਰਲੋ ਮਾਰਦੇ ਹੋ?
ਬਟ ਇਹ ਹੈ ਕਿ ਮੈਂ ਬੰਕ ਵੀ ਸਕੂਲ 'ਚੋਂ ਕਦੇ ਨਹੀਂ ਮਾਰਿਆ ਸੀ।
ਨਹੀਂ, ਤੁਸੀਂ ਹੁਣੇ ਕਿਹਾ।
ਮੈਂ ਦੱਸਦਾ ਨਾ, ਇੱਕ ਦੋ ਵਾਰੀ ਮਾਰਿਆ, ਉਸ ਤੋਂ ਬਾਅਦ ਮੈਨੂੰ ਘਰਦਿਆਂ ਨੇ ਇੰਨਾ ਮਾਰਿਆ, ਮੈਂ ਕਦੇ ਬੰਕ ਨਹੀਂ ਮਾਰਿਆ। ਭਰਾ ਨੇ ਪਹਿਲਾਂ ਸਕੂਲ 'ਚ ਹੀ ਤੌਣੀ ਚਾੜੀ, ਫਿਰ ਘਰ ਜਾ ਕੇ ਮੰਮੀ ਨੇ ਤੌਣੀ ਚਾੜੀ, ਰਾਤੀ ਡੈਡੀ ਵਾਪਸ ਆਏ ਘਰ ਜਦੋਂ ਕੰਮ ਤੋਂ, ਫਿਰ ਉਹਨਾਂ ਤੌਣੀ ਚਾੜੀ, ਟੀਚਰ ਤੋਂ ਤੌਣੀ ਚੜਵਾਈ ਕਿ ਕੋਈ ਕੰਮ ਨਹੀਂ ਸੀ, ਝੂਠ ਬੋਲ ਕੇ ਗਿਆ ਕਰ।
ਉਮਰ ਤੋਂ ਥੋੜਾ ਜਿਹਾ ਜਵਾਨ ਲੱਗ ਰਹੇ ਹੋ, ਵਜਨ ਘਟਾ ਰਹੇ ਹੋ ਲੱਗ ਰਿਹਾ।
ਇੱਕ ਐਕਸਰਸਾਈਜ਼ ਹੈ, 7 ਵਜੇ ਤੋਂ ਬਾਅਦ ਉਹ ਕਰਨੀ ਕਰਨੀ ਹੈ।
ਹਾਂ,
ਜਦੋਂ ਕੋਈ ਖਾਣ ਲਈ ਤੁਹਾਡੇ ਅੱਗੇ ਕੁਝ ਵੀ ਆਵੇ, ਬਸ ਤੁਸੀਂ ਗਰਦਨ ਨੂੰ ਐਂ ਕਰੋ।
ਇਹ ਤੁਸੀਂ ਕਹਿੰਦੇ ਅੱਜ ਕੱਲ ਵਿਦਆਊਟ ਸ਼ੂਗਰ ਜਿਹੜੀ ਅੰਗਰੇਜ਼ਾਂ ਵਾਲੀ ਚਾਹ ਪੀ ਰਹੇ ਹੋ।
Thank you. ਇਹ ਅੱਜ <laughs> ਮੈਂ ਸ਼ਾਇਦ ਇਦਾਂ ਅੰਗਰੇਜ਼ੀ ਆ ਜੇ। <laughs> ਮੇਰਾ ਮਨ ਵੀ ਸੀਗਾ ਵੀ ਹੁਣ ਕੁਝ ਅਲੱਗ ਕਰਾਂ। ਕੈਰੀ ਔਨ ਜੱਟਾ ਤੋਂ ਬਾਅਦ ਨਾ ਜੀ ਮੈਨੂੰ ਲੱਗਾ ਕਿ ਇਹ ਐਕਸਟ੍ਰੀਮ ਲੈਵਲ ਹੈ ਕਾਮੇਡੀ 'ਚ, ਹੁਣ ਕੀ ਕਰੀ ਜਾਵਾਂਗੇ।
ਅਕਾਲ ਫਿਲਮ ਦਾ ਵੀ ਉਨਾ ਰਿਸਪੌਂਸ ਨਹੀਂ ਆਇਆ ਜਿੰਨਾ ਰਿਸਪੌਂਸ ਸ਼ਾਇਦ ਤੁਸੀਂ ਐਕਸਪੈਕਟ ਕਰ ਰਹੇ ਸੀ। ਦਿਲਜੀਤ ਨੇ ਜਿਸ ਤਰੀਕੇ ਨਾਲ ਦੁਨੀਆ 'ਚ ਸਿੱਖੀ ਦਾ ਨਾਮ ਬਣਾਇਆ, ਜਿਹੜੇ ਜਦੋਂ ਪੰਜਾਬੀ ਫਿਲਮਾਂ ਆਉਂਦੀਆਂ ਸੀਗੀਆਂ ਉਦੋਂ ਸਿੱਖ ਕਿਰਦਾਰ ਨੂੰ ਸਾਈਡ ਰੋਲ ਦੇ ਦਿੱਤਾ ਜਾਂਦਾ ਸੀ, ਅੱਜ ਮੇਨ ਰੋਲ ਦੇ ਵਿੱਚ ਦਿਲਜੀਤ, ਫਿਰ ਐਮੀ। ਪੰਜਾਬੀ ਪਹਿਲਾਂ ਖਾਣਾ ਪੀਣਾ ਬੜਾ ਪਾਵਰਫੁਲ ਖਾਣਾ ਸੀਗਾ, ਹੁਣ ਫਾਸਟ ਫੂਡ ਇੰਨਾ ਜ਼ਿਆਦਾ ਹੋ ਗਿਆ ਔਰ ਸਾਰਾ ਸਿਸਟਮ ਹੀ ਚੇਂਜ ਹੋ ਗਿਆ।
ਫਾਸਟ ਫੂਡ ਵੀ ਸਾਡੀ ਜ਼ਿੰਦਗੀ 'ਚ ਉਦੋਂ ਹੀ ਆਇਆ ਜਦੋਂ ਜ਼ਿੰਦਗੀ ਇੰਨੀ ਫਾਸਟ ਹੋ ਗਈ, ਤੁਹਾਡੇ ਮੀਲ ਬਦਲ ਗਏ, ਮੀਲ ਦੀ ਟਾਈਮਿੰਗ ਬਦਲ ਗਈ, ਮੀਲ ਦਾ ਸਟਾਈਲ ਬਦਲ ਗਿਆ।
ਜਦੋਂ ਪੈਸੇ ਆ ਗਏ ਸੋਚਿਆ ਹੁਣ ਸੀਰੀਅਸ ਰੋਲ ਵੀ ਕਰਕੇ ਦੇਖੀਏ।
ਨਹੀਂ, ਹੁਣ ਜਦੋਂ ਮੇਰੀ ਤਸੱਲੀ ਹੋ, ਪੈਸੇ ਤਾਂ ਕਦੇ ਇੰਨੇ ਚਾਹੀਦੇ ਨਹੀਂ, ਮੈਂ ਸੱਚ ਦੱਸਾਂ, ਪੈਸੇ ਦਾ ਕੋਈ ਅੰਤ ਨਹੀਂ। ਜੇ ਕੋਈ ਪੈਸੇ ਆ ਗਏ ਫਿਰ ਤਾਂ ਮੈਨੂੰ ਅੱਜ ਵੀ ਪੈਸੇ ਦੀ ਲੋੜ ਹੈ।
ਤੁਹਾਡੇ ਲਈ ਪੈਸੇ ਦੀ ਕੀ ਅਹਿਮੀਅਤ ਹੈ?
ਮੇਰੇ ਲਈ ਐਂਡਲੈਸ ਇੱਛਾਵਾਂ ਨੇ, ਇਹਨਾਂ ਨੂੰ ਜਿੱਥੇ ਅਸੀਂ ਆਪ ਇੱਕ ਮਾਰਕ ਦੇ ਦਿਆਂਗੇ ਵੀ ਇਦੋਂ ਅੱਗੇ ਨਹੀਂ ਜਾਣਾ, ਨਹੀਂ ਜਾਣਗੀਆਂ। ਜੇ ਉਹ ਲਾਈਨ ਟਪਾ ਦਿਆਂਗੇ ਤੇ ਫਿਰ ਤਾਂ ਤੁਸੀਂ ਆਈਲੈਂਡ ਵੀ ਖਰੀਦਣ ਨੂੰ ਫਿਰਦੇ।
ਸਤਿ ਸ਼੍ਰੀ ਅਕਾਲ, ਮੈਂ ਹਾਂ Pankaj Kapahi, ਤੁਸੀਂ ਦੇਖ ਰਹੇ ਹੋ Punjab First Voice. ਫਰਲੋ ਕਈ ਵਾਰ ਇਨਸਾਨ ਮਾਰਦਾ, ਕਈ ਵਾਰ ਇਸ ਕਰਕੇ ਮਾਰਦਾ ਜ਼ਰੂਰੀ ਕੰਮ ਹੁੰਦੇ ਨੇ, ਔਰ ਕਈ ਵਾਰ ਅਫਸਰ ਬਣ ਕੇ ਵੀ ਫਰਲੋ ਮਾਰੇ ਜਾਂਦੇ ਨੇ। ਸਾਡੇ ਨਾਲ ਨੇ ਗੁਰਪ੍ਰੀਤ ਸਿੰਘ ਘੁੱਗੀ। ਫਰਲੋ ਬਹੁਤ ਮਾਰ ਰਹੇ ਨੇ ਅੱਜ ਕੱਲ੍ਹ ਬਾਈ ਜੀ, ਕੀ ਚੱਕਰ ਹੈ?
<laughs> ਕਿਉਂਕਿ ਫਰਲੋ ਹੁਣ ਜ਼ਿੰਦਗੀ 'ਚ ਅਸਲ 'ਚ ਰਹਿ ਹੀ ਨਹੀਂ ਗਈ, ਸੱਚ ਦੱਸਾਂ।
ਹਾਂ
ਫਰਲੋ ਸ਼ਬਦ ਤਾਂ ਖਤਮ ਹੋ ਗਿਆ ਕਿ ਲੋਕਾਂ ਕੋਲ ਫਰਲੋ ਮਾਰਨ ਦਾ ਟਾਈਮ ਨਹੀਂ ਹੈਗਾ ਹੁਣ।
ਹਾਂ,
ਕਿਉਂਕਿ ਅੱਗੇ ਲੋਕ ਇਹ ਬੜਾ ਕਾਮਨ ਸ਼ਬਦ ਹੁੰਦਾ ਸੀ ਜਦੋਂ ਟੀਚਰ ਸਪੈਸ਼ਲੀ ਬਦਨਾਮ ਹੁੰਦੇ ਸੀਗੇ ਕਿ ਸਕੂਲ 'ਚੋਂ ਫਰਲੋ ਮਾਰ ਗਏ। ਗੌਰਮੈਂਟ ਸਕੂਲ ਦੇ ਵਿੱਚ ਇੱਕ ਆਮ ਚੱਲਣ ਹੁੰਦਾ ਸੀ ਤੇ ਸਰਕਾਰੀ ਦਫ਼ਤਰਾਂ 'ਚ ਸੁਪਰਡੈਂਟ ਸਾਹਿਬ ਅੱਜ ਫਰਲੋ 'ਤੇ ਨੇ, ਅੱਜ ਫਲਾਣਾ ਬਾਊ ਫਰਲੋ 'ਤੇ ਹੈ, ਮਤਲਬ ਇਹ ਆਮ ਕਾਮਨ ਗੱਲ ਸੀ। ਪਰ ਹੁਣ ਲਾਈਫ ਇੰਨੀ ਕੁ ਜ਼ਿਆਦਾ ਰੁਝੇਵਿਆਂ ਭਰੀ ਹੋ ਗਈ ਹੈ ਕਿ ਲੋਕਾਂ ਕੋਲ ਫਰਲੋ ਮਾਰਨ ਦਾ ਟਾਈਮ ਹੀ ਹੈ ਨਹੀਂ ਹੁਣ।
ਸੋ ਫਰਲੋ ਜਿਹੜਾ ਸ਼ਬਦ ਹੈ ਨਾ, ਅਸਲ ਦੇ ਵਿੱਚ ਇਹ ਅੰਗਰੇਜ਼ੀ ਦਾ ਸ਼ਬਦ ਹੈ। ਉੱਦਾਂ ਇਹ ਬੜਾ ਇੱਕ ਲੀਗਲ ਜਿਹਾ ਸ਼ਬਦ ਹੁੰਦਾ ਸੀ। ਇਹ ਕੋਈ ਆਫੀਸਰ ਆਪਣੇ ਕਿਸੇ ਸਬਆਰਡੀਨੇਟ ਨੂੰ ਇੱਕ ਪੇਪਰ ਦੇ ਉੱਤੇ ਫਰਲੋ ਲਿਖ ਕੇ ਦਿੰਦਾ ਹੁੰਦਾ ਸੀ ਵੀ ਤੂੰ ਅਟੈਂਡੈਂਸ ਤੇਰੀ ਇੱਥੇ ਹੀ ਹੈ, ਪਰ ਤੂੰ ਕਿਤੇ ਹੋਰ ਜਾ ਰਿਹਾ ਕੰਮ ਵਾਸਤੇ। ਉਹਨੂੰ ਕਹਿੰਦੇ ਸੀ ਉਹ ਫਰਲੋ ਤੇ ਗਿਆ ਹੋਇਆ। ਫਰਲੋ ਅਸਲ ਦੇ ਵਿੱਚ ਇੱਕ ਬੜਾ ਲੀਗਲ ਜਿਹਾ ਸ਼ਬਦ ਸੀਗਾ ਇੱਕ ਟਾਈਮ ਤੇ, ਸਪੈਸ਼ਲੀ ਅੰਗਰੇਜ਼ਾਂ ਦੇ ਟਾਈਮ ਤੇ। ਉਹ ਫਰਲੋ ਪੇਪਰ ਤੇ ਲਿਖ ਕੇ ਦਿੰਦੇ ਹੁੰਦੇ ਸੀ ਕਿ ਬੰਦਾ ਜਿਹੜੀ ਇਹਦੀ ਅਟੈਂਡੈਂਸ ਹੈ ਇੱਥੇ ਹੀ ਹੈ, ਪਰ ਇਹ ਅਨਆਫੀਸ਼ੀਅਲੀ ਕਿਤੇ ਹੋਰ ਭੇਜਿਆ ਹੁੰਦਾ ਸੀ ਜਦੋਂ ਉਹਨੂੰ, ਵੀ ਇਹ ਗੁਨਾਹਗਾਰ ਨਹੀਂ ਹੈ, ਇਹਨੂੰ ਮੈਂ ਹੀ ਆਪਣੀ ਕੰਸੈਂਟ ਨਾਲ ਕਿਤੇ ਭੇਜਿਆ। ਉਹ ਕਹਿੰਦੇ ਵੀ ਫਰਲੋ ਤੇ ਗਿਆ ਹੋਇਆ। ਉਸ ਤੋਂ ਬਾਅਦ ਇਹ ਸ਼ਬਦ ਜਦੋਂ ਅਸੀਂ ਸਕੂਲਾਂ ਚੋਂ, ਸਰਕਾਰੀ ਦਫ਼ਤਰਾਂ ਚੋਂ ਲੋਕਾਂ ਨੇ ਮਿਸ ਹੋ ਜਾਣਾ, ਕਿਤੇ ਨਿਕਲ ਨੁਕਲ ਜਾਣਾ ਆਪਣੇ ਪਰਸਨਲ ਕੰਮ, ਫਿਰ ਉਦੋਂ ਮਜ਼ਾਕ 'ਚ ਸ਼ਬਦ ਵਰਤਿਆ ਜਾਣ ਲੱਗ ਪਿਆ ਵੀ ਫਰਲੋ ਤੇ ਗਿਆ ਹੋਇਆ ਉਹ। ਪਰ ਇਹ ਹੁਣ ਸ਼ਬਦ ਦਾ ਚੱਲਣ ਘਟ ਗਿਆ, ਇੱਕ ਟਾਈਮ ਤੇ ਬੜਾ ਕਾਮਨ ਵਰਡ ਹੁੰਦਾ ਸੀ ਸਾਡੇ।
Gurpreet Ghuggi ਜਦੋਂ ਮਨ ਨਹੀਂ ਕਰਦਾ ਕਿ ਅੱਜ ਸ਼ੂਟਿੰਗ ਨਹੀਂ ਕਰਨੀ ਹੈ, ਕਿਹੜਾ ਬਹਾਨਾ ਲਾ ਕੇ ਫਰਲੋ ਮਾਰਦੇ ਹੋ?
ਨਹੀਂ, ਫਰਲੋ ਮੈਂ ਕੰਮ ਤੋਂ ਨਹੀਂ ਕਦੇ ਜ਼ਿੰਦਗੀ 'ਚ ਮਾਰੀ। ਮੈਂ ਘਰੋਂ ਫਰਲੋ ਮਾਰ ਜਾਂਦੇ, ਨਾ ਵੀ ਸ਼ੂਟਿੰਗ ਹੋਵੇ ਕਹੀਦਾ ਯਾਰ ਸ਼ੂਟਿੰਗ ਹੈ, ਜਾਣਾ ਉੱਥੇ ਜਰਾ, ਹੈ ਨਾ।
ਕਦੀ ਨਹੀਂ ਮਾਰੀ ਜ਼ਿੰਦਗੀ 'ਚ?
ਕਿਉਂਕਿ ਜਦੋਂ ਘਰ ਦਿਲ ਨਾ ਲੱਗੇ ਉਦੋਂ ਚਲੇ ਜਾਓ ਕਿ ਮਿੱਤਰਾਂ ਪਿਆਰਿਆਂ ਨੂੰ ਮਿਲਣਾ ਜਾਂ ਕੋਈ ਮੀਟਿੰਗ ਹੈ, ਤੇ ਉਦੋਂ ਕਈ ਵਾਰੀ ਕਹਿ ਕੇ। ਪਰ ਮੈਂ ਕੰਮ ਤੋਂ ਕਦੇ ਫਰਲੋ ਨਹੀਂ ਮਾਰੀ। ਸਾਡਾ ਕੰਮ ਬੜਾ ਇੰਟਰਸਟਿੰਗ।
ਜ਼ਿੰਦਗੀ 'ਚ ਕਦੀ ਕਦੀ ਨਹੀਂ ਮਾਰੀ ਫਰਲੋ?
ਨਹੀਂ, ਮੈਂ ਕਦੇ ਸਕੂਲੋਂ ਇੱਕ ਦੋ ਵਾਰੀ ਕਿਤੇ ਮਾਰੀ ਹੋਏਗੀ ਫਰਲੋ, ਉਹਨੂੰ ਵੈਸੇ ਬੰਕ ਕਹਿੰਦੇ ਨੇ। ਤੇ ਫਰਲੋ ਲਾਈਫ 'ਚ ਮੈਂ ਨਹੀਂ ਕਦੇ, ਕਿਉਂਕਿ ਮੈਂ ਅਗਰ ਗੌਰਮੈਂਟ ਜੌਬ 'ਚ ਹੁੰਦਾ ਤਾਂ ਇਹ ਸ਼ਬਦ ਵਰਤਿਆ ਜਾ ਸਕਦਾ ਸੀ ਫਰਲੋ ਤੇ ਆ, ਬਟ ਇਹ ਹੈ ਕਿ ਮੈਂ ਬੰਕ ਵੀ ਸਕੂਲ 'ਚੋਂ ਕਦੇ ਨਹੀਂ ਮਾਰਿਆ ਸੀ।
ਨਹੀਂ, ਤੁਸੀਂ ਹੁਣੇ ਕਿਹਾ।
ਮੈਂ ਦੱਸਦਾ ਨਾ, ਇੱਕ ਦੋ ਵਾਰੀ ਮਾਰਿਆ, ਉਸ ਤੋਂ ਬਾਅਦ ਮੈਨੂੰ ਘਰਦਿਆਂ ਨੇ ਇੰਨਾ ਮਾਰਿਆ, ਮੈਂ ਕਦੇ ਬੰਕ ਨਹੀਂ ਮਾਰਿਆ ਫਿਰ ਉਸ ਤੋਂ ਬਾਅਦ। ਕਿਉਂਕਿ ਮੇਰਾ ਵੱਡਾ ਭਰਾ ਉੱਥੇ ਪੜ੍ਹਦਾ ਹੁੰਦਾ ਸੀ, ਉਹਨੂੰ ਪਤਾ ਲੱਗ ਜਾਂਦਾ ਸੀ ਕਿ ਮੈਂ ਸਕੂਲ 'ਚ ਅੱਜ ਗੈਰ ਹਾਜ਼ਰ ਹਾਂ। ਹਾਲਾਂਕਿ ਦੂਰ ਵੀ ਕਿਤੇ ਨਹੀਂ ਸੀ ਗਏ। ਮੈਂ ਇੱਕ ਦਿਨ ਨਵੀਂ ਨਵੀਂ ਮਸ਼ੀਨ ਆਈ ਉੱਥੇ ਲਾਲ ਰਤਨ ਦੇ ਕੋਲ, ਬੰਦਾ ਰੇਹੜੀ ਲਾਉਂਦਾ ਹੁੰਦਾ ਸੀ ਸਾਡੇ ਜਲੰਧਰ, ਤੇ ਉਹ ਨਵੀਂ ਮਸ਼ੀਨ ਆਈ, ਨਹੀਂ ਨਹੀਂ, ਉਹ ਗੈਸ ਵਾਲਾ ਪਾਣੀ, ਹਨਾ।
ਗੋਲ ਗੱਪੇ। ਹਾਂ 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 ਹਾਂ।
ਸਾਡਾ ਤਾਂ 15 ਦਿਨ ਤੇ ਪ੍ਰੋਗਰਾਮ ਬਣਾਉਂਦੇ ਰਹੇ ਵੀ ਕਿਸੇ ਦਿਨ ਪੀਣ ਜਾਣਾ, ਫਿਰ ਇੱਕ ਪੈਸੇ ਜੋੜਦੇ ਰਹੇ ਵੀ ਉਹ 50 ਪੈਸੇ ਦਾ ਗਲਾਸ ਦਿੰਦਾ, ਹਨਾ। ਤੇ ਉਹ ਮੈਂ ਜਦੋਂ ਇੱਕ ਵਾਰੀ ਸਕੂਲੋਂ ਦੋ ਕੁ ਪੀਰੀਅਡ ਛੱਡ ਤੇ ਵੀ ਚੱਲ ਅੱਜ ਗੈਸ ਵਾਲਾ ਪਾਣੀ ਪੀਣ ਜਾਵਾਂਗੇ, ਉਹ ਦੋ ਪੀਰੀਅਡਾਂ 'ਚ ਪਤਾ ਲੱਗ ਗਿਆ ਕਿ ਮੈਂ ਹੈ ਨਹੀਂ। ਉਹ ਭਰਾ ਨੇ ਪਹਿਲੋਂ ਸਕੂਲ 'ਚ ਹੀ ਤੌਣੀ ਚਾੜੀ, ਫਿਰ ਘਰ ਜਾ ਕੇ ਮੰਮੀ ਨੇ ਤੌਣੀ ਚਾੜੀ, ਫਿਰ ਰਾਤੀ ਡੈਡੀ ਵਾਪਸ ਆਏ ਘਰ ਜਦੋਂ ਕੰਮ ਤੋਂ, ਫਿਰ ਉਹਨਾਂ ਤੌਣੀ ਚਾੜੀ, ਸਵੇਰੇ ਟੀਚਰ ਨੂੰ ਕਹਿ ਕੇ ਫਿਰ ਟੀਚਰ ਤੋਂ ਤੌਣੀ ਚੜਵਾਈ ਕਿ ਕੋਈ ਕੰਮ ਨਹੀਂ ਸੀ, ਝੂਠ ਬੋਲ ਕੇ ਗਿਆ ਕੱਲ੍ਹ। ਤੇ ਇਸ ਕਰਕੇ ਬੰਕ ਤੇ ਫਰਲੋ ਮੇਰੀ ਲਾਈਫ 'ਚ ਤਾਂ ਰਹੇ ਨਹੀਂ ਵਿਚਾਰੇ ਕਦੀ।
ਪੰਜਾਬੀ ਫਿਲਮਾਂ 'ਚ ਸੱਚੀ ਸੱਚੀ ਦੱਸਿਓ, ਕਿਹੜਾ ਐਕਟਰ ਹੈ ਜਿਹੜਾ ਫਰਲੋ ਮਾਰਦਾ?
ਹੈਗੇ ਨੇ, ਬੜੇ ਹੈਗੇ ਨੇ ਇੱਦਾਂ ਦੇ, ਹੈ ਨਾ। ਜਦੋਂ ਆਪਣਾ ਕੋਈ ਦਿਲ ਕਰੇ ਜਾਂ ਆਪਣਾ ਕੋਈ ਕੰਮ, ਉਦੋਂ ਕੋਈ ਹੋਰ ਹੀ ਤਰ੍ਹਾਂ ਦਾ ਬਹਾਨਾ ਲਾ ਕੇ ਫਿਰ ਉਹ ਨਹੀਂ ਆਉਂਦੇ। ਪਰ ਮੈਂ ਨਾਂ ਨਹੀਂ ਕਿਸੇ ਦਾ। ਹਾਂ, ਜਿਹੜੇ ਵੱਡੇ ਐਕਟਰਸ ਹੁੰਦੇ ਨੇ ਪਹਿਲੀ ਕੈਟਾਗਰੀ ਦੇ ਸਾਰੇ, ਉਹ ਅਫੋਰਡ ਕਰਦੇ ਨੇ ਫਰਲੋ ਮਾਰਨਾ, ਝੂਠ ਬੋਲ ਕੇ ਕਿਤੇ ਚਲੇ ਜਾਣਾ ਜਾਂ ਰੈਸਟ ਕਰਨ ਲਈ ਫਰਲੋ ਮਾਰ ਲੈਣੀ, ਪਰ ਮੈਨੂੰ ਲੱਗਦਾ ਕਿ ਐਥੀਕਲ ਬਿਹੇਵੀਅਰ ਨਹੀਂ ਹੈ, ਸੋ ਮੈਂ ਨਹੀਂ ਕਦੇ ਇਸ ਤਰ੍ਹਾਂ ਕੀਤਾ।
ਨਹੀਂ, ਕੋਈ ਕਿਸੇ ਐਕਟਰ ਦਾ ਤੁਸੀਂ ਬਿਨਾਂ ਨਾਂ ਲਏ ਕਿੱਸਾ ਸੁਣਾ ਸਕਦੇ ਹੋ ਕਿ ਬੜਾ ਅਜੀਬੋ-ਗਰੀਬ ਫਰਲੋ ਮਾਰ ਲਿਆ ਅਜਿਹੀ ਕਿ ਫੜਿਆ ਵੀ ਗਿਆ, ਕੋਈ ਅਜਿਹਾ ਕਿੱਸਾ ਤੁਸੀਂ ਦੱਸ ਸਕੋ?
ਨਹੀਂ, ਫੜਿਆ ਭਾਵੇਂ ਜਾਵੇ ਪਰ ਕੋਈ ਕੁਝ ਕਹਿੰਦਾ ਨਹੀਂ ਨਾ ਫਿਰ। ਉਹ ਜਿੱਦਾਂ ਸਾਡਾ ਇੱਕ ਬੜਾ ਸਟਾਰ ਕਲਾਕਾਰ ਹੈ, ਉਹਨੇ ਚੰਗਾ ਭਲਾ ਇੱਕ ਦਿਨ ਸ਼ੂਟ, ਕੱਲ੍ਹ ਸ਼ੂਟਿੰਗ ਨਹੀਂ ਹੋ ਰਹੀ, ਸਾਰਾ ਕੁਝ ਡਨ ਸੀ, ਐਕਟਰਾਂ ਤੋਂ ਡੇਟਾਂ ਲਈਆਂ ਔਰ ਸੈੱਟ ਲੱਗਾ, ਸਭ ਕੁਝ ਵਧੀਆ, ਕਹਿੰਦੇ ਕੱਲ੍ਹ ਸ਼ੂਟ ਨਹੀਂ ਹੋਣਾ। ਕਹਿੰਦੇ ਕਿਉਂ? ਕਹਿੰਦੇ ਕੱਲ੍ਹ ਉਹ ਕੋਈ ਬਹੁਤ ਅਰਜੈਂਟ ਕੰਮ ਆ ਗਿਆ ਉਹਨਾਂ ਨੂੰ, ਘਰੇਲੂ ਕੰਮ ਕੋਈ ਬਹੁਤ ਹੀ ਅਰਜੈਂਟ ਹੈ ਤੇ ਉਹ ਫਿਰ ਕੱਲ੍ਹ ਸ਼ੂਟ ਨਹੀਂ ਹੋਣਾ। ਤੇ ਫਿਰ ਸਾਰੇ ਕਹਿੰਦੇ ਠੀਕ ਹੈ, ਜੇ ਘਰ ਦਾ ਕੋਈ ਉਲਝਿਆ ਕੰਮ ਹੈ। ਉਹ ਬਾਅਦ 'ਚ ਪਤਾ ਲੱਗਾ ਕੁਛ ਨਹੀਂ, ਉਹਨਾਂ ਦਾ ਸ਼ੋਅ ਬੁੱਕ ਹੋ ਗਿਆ ਸੀ ਉਸ ਤਰੀਕ ਦਾ, ਕਹਿੰਦੇ ਚੱਲ ਪੈਸੇ ਕਿਉਂ ਖਰਾਬ ਕਰਨੇ ਆ, ਤੇ ਉਹ ਪ੍ਰੋਗਰਾਮ ਕਰਨ ਜਾਣਾ ਸੀ।
ਅੱਛਾ, ਤੁਸੀਂ ਉਮਰ ਤੋਂ ਥੋੜ੍ਹਾ ਜਿਹਾ ਜਵਾਨ ਲੱਗ ਰਹੇ ਹੋ, ਵਜ਼ਨ ਘਟਾ ਰਹੇ ਹੋ ਲੱਗ ਰਿਹਾ।
ਹਾਂ, ਜ਼ਿੰਦਗੀ 'ਚ ਵੈਸੇ ਵੀ ਇੱਕ ਦਿਮਾਗ ਤੇ ਕਹਿੰਦੇ ਆ ਵੀ ਸਰੀਰ ਤੇ ਵਜ਼ਨ ਰੱਖਣਾ ਨਹੀਂ ਚਾਹੀਦਾ, ਜਦੋਂ ਵੱਧ ਜੇ ਉਹਨੂੰ ਘਟਾ ਦਿਓ। ਦਿਮਾਗ ਤੋਂ ਵਜ਼ਨ ਘਟਾਉਣ ਦੇ ਆਹ ਤਰੀਕੇ ਹੁੰਦੇ ਆ।
ਹਾਂ
ਕਾਮੇਡੀ ਫਿਲਮਾਂ ਦੇਖੋ, ਫਰਲੋ ਵਰਗੀਆਂ ਫਿਲਮਾਂ ਦੇਖੋ, ਹਨਾ, ਇੰਜੋਏ ਕਰੋ ਲਾਈਫ ਨੂੰ।
ਹਾਂ, ਤੁਸੀਂ ਕਿਵੇਂ ਘਟਾ ਰਹੇ ਹੋ?
ਤੇ ਮੈਂ ਫੂਡ,
ਚਿਹਰੇ ਤੇ ਅੱਜ ਵੱਖਰੀ ਲਾਲੀ ਜੀ ਨਜ਼ਰ ਆ ਰਹੀ ਹੈ।
ਹਾਂ ਭਾਜੀ, ਹਾਲਾਂਕਿ ਮੈਂ ਬਿਨਾਂ ਮੇਕਅਪ ਤੋਂ ਪੋਡਕਾਸਟ ਕਰਦਾ, ਜਿੰਨੇ ਵੀ ਕਰਦਾ ਇੰਟਰਵਿਊਜ਼, ਪਰ ਮੈਂ ਇਹ ਦੱਸ ਰਿਹਾ ਜੀ ਕਿ ਦੋ ਹੀ ਤਰੀਕੇ ਨੇ, ਕੀ ਖਾਣਾ ਇਹ ਜ਼ਰੂਰ ਪਤਾ ਹੋਣਾ ਚਾਹੀਦਾ, ਕਦੋਂ ਖਾਣਾ ਇਹ ਜ਼ਰੂਰ ਪਤਾ ਹੋਣਾ ਚਾਹੀਦਾ। ਹਾਲਾਂਕਿ ਮੈਂ ਕੋਈ ਬਹੁਤ ਜ਼ਿਆਦਾ ਆਪਣੇ ਆਪ ਨੂੰ ਇਹ ਨਹੀਂ ਸ਼ੋਅ ਕਰਨਾ ਚਾਹੁੰਦਾ ਕਿ ਮੈਂ ਬਹੁਤ ਇਹਨਾਂ ਚੀਜ਼ਾਂ ਨੂੰ ਪਾਰਟੀਕੂਲਰ ਆ ਜਾਂ ਰਿਜਿਡ ਆ। ਮੈਂ ਵੀ ਅਣਗਹਿਲੀਆਂ ਕਰ ਜਾਂਦਾ, ਜਦੋਂ ਮਿੱਠਾ ਛੱਡਿਆ ਹੁੰਦਾ ਫਿਰ ਵੀ ਸਾਹਮਣੇ ਗਰਮ ਜਲੇਬੀ ਆ ਜੇ ਖਾਧੀ ਜਾਂਦੀ ਹੈ, ਪਰ ਫਿਰ ਵੀ ਮੇਰਾ ਇੱਕ ਤਾਂ ਡਾਈਟ ਐਕਸਟਰਾ ਨਹੀਂ ਹੈਗੀ, ਇੱਕ ਤਾਂ ਮੈਂ ਜ਼ਿੰਦਗੀ 'ਚ ਬੈਨੀਫਿਟ ਹੈ ਕਿ ਨਾਨ ਅਲਕੋਹਲਿਕ ਹਾਂ, ਕਦੇ ਅਲਕੋਹਲ ਟੇਸਟ ਨਹੀਂ ਕੀਤੀ, ਨਹੀਂ, ਨੈਵਰ ਟੇਸਟ ਹੀ ਨਹੀਂ ਕੀਤਾ ਕਦੇ ਲਾਈਫ 'ਚ ਨਹੀਂ।
ਕਦੀ ਸ਼ਰਾਬ ਨਹੀਂ ਪੀਤੀ ਜ਼ਿੰਦਗੀ? ਕਦੀ ਜ਼ਿੰਦਗੀ ਸ਼ਰਾਬ ਨਹੀਂ ਪੀਤੀ?
ਤੇ ਇੱਕ ਮੈਂ ਵੈਜੀਟੇਰੀਅਨ ਹੋ ਗਿਆ ਸੀ ਵੀ ਐਗੀਟੇਰੀਅਨ, ਐਗ ਖਾ ਲੈਂਦਾ ਮੈਂ। ਤੇ ਉਹ ਕੀ ਹੈ ਕਿ ਮੈਂ ਇਹਦੇ ਅਗੇਂਸਟ ਨਹੀਂ ਕਿ ਕਿਉਂ ਖਾਂਦਾ, ਕਿ ਜਿਹਦਾ ਦਿਲ ਕਰਦਾ ਉਹ ਖਾਵੇ, ਜਿਹਦਾ ਨਹੀਂ ਦਿਲ ਕਰਦਾ ਨਾ ਖਾਵੇ, ਪਰ ਮੈਂ ਤਾਂ ਹੋ ਗਿਆ ਸੀ ਕਿ ਮੈਂ ਐਕਸੈਸ 'ਚ ਖਾ ਜਾਂਦਾ ਸੀ, ਮੈਨੂੰ ਚੰਗਾ ਲੱਗਦਾ ਸੀ ਕੋਈ ਪਾਰਟੀਕੂਲਰ ਚੀਜ਼ਾਂ। ਫਿਰ ਮੈਂ ਛੱਡ ਹੀ ਦਿੱਤਾ, ਮੈਂ ਕਿਹਾ ਜ਼ਿਆਦਾ ਖਾਧਾ ਜਾਂਦਾ ਫਿਰ ਇਹ ਵੀ ਵਜ਼ਨ ਬਹੁਤ ਵਧਾਉਂਦਾ। ਤੇ 20 ਕੁ ਸਾਲ ਪਹਿਲਾਂ ਉਹ ਵੀ ਛੱਡਤਾ ਸੀ। ਤੇ ਬੜੀ ਬੈਲੈਂਸਡ ਜਿਹੀ ਡਾਈਟ ਹੈ। ਔਰ ਹੁਣ ਮੈਂ ਨਵਾਂ ਕੰਮ ਇਹ ਸ਼ੁਰੂ ਕੀਤਾ, ਉਹਦੇ ਨਾਲ ਵੀ ਫਰਕ ਪਿਆ ਥੋੜ੍ਹਾ ਬਹੁਤਾ, ਐਕਸਰਸਾਈਜ਼ ਤਾਂ ਕਰਦੇ ਹੀ ਹਾਂ, ਬਟ ਇਹ ਹੈ ਕਿ ਸ਼ਾਮ 6:30 7 ਵਜੇ ਤੋਂ ਬਾਅਦ ਖਾਣਾ ਕੁਛ ਨਹੀਂ।
ਉਹ ਐਕਸਰਸਾਈਜ਼ ਵੀ ਦੱਸੋ ਜਿਹੜੀ 7 ਵਜੇ ਤੋਂ ਬਾਅਦ ਕਰਦੇ ਹੋ।
<laughs> ਹਾਂ, ਜੇ 7 ਵਜੇ ਤੱਕ ਮੈਂ ਜੋ ਖਾਣਾ ਖਾ ਲਿਆ, ਉਸ ਤੋਂ ਬਾਅਦ ਦੋ ਐਕਸਰਸਾਈਜ਼ ਕਰਨੀ ਹੈ। ਇੱਕ ਤਾਂ ਜਿਹੜੀ ਪਾਰਕ 'ਚ ਜਾ ਕੇ ਆਪਾਂ ਕਰਦੇ ਹਾਂ ਜਾਂ ਘਰੇ ਛੋਟਾ ਜਿਹਾ ਜਿਮਿੰਗ ਦਾ ਕੁਛ ਕਰ ਲਿਆ, ਤੇ ਜਿਹੜੀ ਅਗਲੀ ਇੱਕ ਐਕਸਰਸਾਈਜ਼ ਹੈ 7 ਵਜੇ ਤੋਂ ਬਾਅਦ ਉਹ ਕਰਨੀ ਕਰਨੀ ਹੈ।
ਹਾਂ,
ਜਦੋਂ ਕੋਈ ਖਾਣ ਲਈ ਤੁਹਾਡੇ ਅੱਗੇ ਕੁਛ ਵੀ ਆਵੇ, ਬਸ ਤੁਸੀਂ ਗਰਦਨ ਨੂੰ ਐਂ ਕਰਨਾ, ਅਗਲਾ ਸਮਝ ਜਾਏਗਾ ਵੀ ਇਹਨੇ ਨਹੀਂ ਖਾਣਾ, ਉਹ ਲੈ ਜਾਏਗਾ ਚੱਕ ਕੇ ਤੁਹਾਡੇ ਅੱਗੇ।
ਇੱਕ ਐਕਸਰਸਾਈਜ਼ ਕਹਿੰਦੇ ਹੋਰ ਕਰ ਦਿਓ। ਵਿਆਹ ਸਮਾਗਮ ਚੱਲ ਰਹੇ ਨੇ ਔਰ ਉੱਥੇ ਘਾਟਾ ਪੈ ਰਿਹਾ ਤੁਹਾਨੂੰ।
ਹਾਂ, ਉਹ ਭਾਜੀ ਅੱਗੇ ਵਿਆਹ ਅੱਗੇ ਕਿਉਂਕਿ ਵਿਆਹ ਸਾਰੇ 7 ਵਜੇ ਤੋਂ ਬਾਅਦ ਸ਼ੁਰੂ ਹੁੰਦੇ ਨੇ।
ਘਾਟਾ ਕਿਉਂ ਪੈ ਰਿਹਾ ਤੁਹਾਨੂੰ?
ਉਹ ਮੈਂ ਤੁਹਾਨੂੰ ਉੱਦਾਂ ਹੱਸ ਰਿਹਾ ਸੀ ਵੀ ਅੱਗੇ ਜਾਈਦਾ ਸੀ, ਹਿਸਾਬ ਬੰਦਾ ਲਾ ਲੈਂਦਾ ਵੀ ਚੱਲ ਦੋ ਜਣੇ ਗਏ ਸੀ, ਇੰਨਾ ਸ਼ਗਨ ਪਾਇਆ, ਇੰਨਾ ਖਾ ਵੀ ਆਏ ਆ। ਹੁਣ ਸਿਰਫ ਸ਼ਗਨ ਪਾਉਣਾ ਪੈਂਦਾ, ਮਨ ਬਹੁਤ ਉਦੋਂ ਦੁਖੀ ਹੋ ਜਾਂਦਾ ਭਾਜੀ। ਵੱਧ ਤੋਂ ਵੱਧ ਖਾਰਾ ਸੋਡਾ ਪੀ ਕੇ ਫਿਰ ਮੈਂ ਪੈਸੇ ਪੂਰੇ ਕਰਦਾ ਆਪਣੇ ਉੱਥੇ, ਖਾਣਾ ਤਾਂ ਕੁਛ ਹੁੰਦਾ ਨਹੀਂ। ਨਹੀਂ, ਪਰ ਸਰੀਰ ਤੋਂ ਵੱਡੀ ਕੋਈ ਕਮਾਈ ਨਹੀਂ ਜੀ। ਬਾਅਦ ਚ ਡਾਕਟਰਾਂ ਤੇ ਪੈਸੇ ਖਰਚਣ ਨਾਲੋਂ ਤੁਸੀਂ ਸ਼ਗਨ ਪਾ ਕੇ ਵਿਆਹ ਤੋਂ ਬਿਨਾਂ ਖਾਧੇ ਮੁੜੋ, ਜ਼ਿਆਦਾ ਵਧੀਆ ਗੱਲ ਹੈ ਮੇਰੇ ਖਿਆਲ ਨਾਲ।
ਅੱਛਾ, ਇਹ ਕੀ ਚੱਕਰ ਹੈ ਕਿ ਜਿਹੜੇ ਐਕਟਰ ਨੇ ਉਹ ਸਿਆਸਤ ਵਾਲੇ ਪਾਸੇ ਆ ਰਹੇ ਨੇ ਔਰ ਜਿਹੜੇ ਅਫਸਰ ਰਹੇ ਨੇ ਉਹ ਵੀ ਸਿਆਸਤ ਵਾਲੇ ਪਾਸੇ ਆ ਰਹੇ ਨੇ? ਤੁਸੀਂ ਹੁਸ਼ਿਆਰਪੁਰ ਦਾ ਇੱਕ ਅਫਸਰ ਦੇਖਿਆ ਹੋਣਾ, ਸਿਆਸਤ 'ਚ ਆ ਗਿਆ, ਹਾਲਾਂਕਿ ਇਲੈਕਸ਼ਨ ਨਹੀਂ ਲੜ ਪਾਇਆ। ਕਹਿੰਦੇ ਉਸੇ ਤਰੀਕੇ ਨਾਲ ਤੁਹਾਡਾ ਵੀ ਕਿਰਦਾਰ ਕੋਈ ਫੂਡ ਇੰਸਪੈਕਟਰ ਟਾਈਪ ਜਿਹੜਾ ਹੈ ਫਰਲੋ ਵਿੱਚ।
ਫਰਲੋ ਵਿੱਚ। ਹਾਂਜੀ, ਇਹ ਕਿਉਂਕਿ ਲੋਕਾਂ ਨੇ ਰੂਟੀਨ 'ਚ ਉਹੀ ਫਿਲਮਾਂ, ਉਹੀ ਕਰੈਕਟਰ ਲਗਾਤਾਰ ਦੇਖੇ ਹੁੰਦੇ ਨੇ, ਪਰ ਜਿਹੜਾ ਇਹ ਫਿਲਮ ਦਾ ਸਬਜੈਕਟ ਫਰਲੋ ਦਾ ਬੜਾ ਡਿਫਰੈਂਟ ਸੀ ਔਰ ਫੂਡ ਇੰਸਪੈਕਟਰ ਲੋਕਾਂ ਨੂੰ ਕਦੇ ਇਸ ਕਰੈਕਟਰ ਨਾਲ ਵਾਹ ਹੀ ਨਹੀਂ ਪਿਆ। ਤੁਸੀਂ ਦੇਖੋ, ਜਿੰਨੇ ਆਪਾਂ ਹਿੰਦੀ ਵੈਬ ਸੀਰੀਜ਼ ਦੇਖਦੇ ਹਾਂ ਜਾਂ ਹਿੰਦੀ ਫਿਲਮਾਂ ਦੇਖਦੇ ਹਾਂ, ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਦੇ ਕਰੈਕਟਰ ਤੁਹਾਨੂੰ ਦੇਖਣ ਨੂੰ ਮਿਲਣਗੇ। ਕਦੀ ਕੋਈ ਤੁਸੀਂ ਦੇਖੋ ਵੀ ਦੁਕਾਨਦਾਰ ਹੈ, ਉਹਦੀ ਦੁਕਾਨ ਕਾਹਦੀ ਹੈ? ਜਿਹੜੇ ਸੰਸਕਾਰ ਦਾ ਸਮਾਨ ਵੇਚਦਾ, ਅੰਤਿਮ ਸੰਸਕਾਰ ਦਾ, ਸਾਰੀ ਫੈਮਿਲੀ ਦਾ ਉਹੀ ਬਿਜ਼ਨਸ ਹੈ। ਕਿੰਨੇ ਕਿਊਟ ਜਿਹੇ ਸਬਜੈਕਟ ਹੁੰਦੇ ਨੇ। ਕਿਸੇ ਬੰਦੇ ਦੀ ਇੱਕ ਛੋਟੀ ਜਿਹੀ ਪਾਨ ਸ਼ਾਪ ਹੈ ਕਿਤੇ, ਹਨਾ, ਤੇ ਉਹਦੇ ਤੇ ਪੂਰੀ ਫਿਲਮ ਬਣੀ ਹੋਈ ਹੈ। ਸੋ ਉਸ ਕਰੈਕਟਰ ਬੇਸਡ ਔਰ ਛੋਟੇ ਛੋਟੇ ਸਬਜੈਕਟ ਬੇਸਡ ਸਿਨੇਮਾ ਸਾਡੇ ਪੰਜਾਬੀ 'ਚ ਨਹੀਂ ਹੈਗਾ ਸੀ। ਸੋ ਫਰਲੋ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਬੰਦਾ ਫੂਡ ਇੰਸਪੈਕਟਰ ਹੈ, ਉਹਦੀ ਰੀਸੈਟਲਮੈਂਟ ਕੈਨੇਡਾ 'ਚ ਹੋ ਰਹੀ ਹੈ ਕਿਤੇ। ਉਹ ਚਾਹੁੰਦਾ ਕਿ ਮੇਰੀ ਜਿਹੜੀ ਥੋੜ੍ਹੀ ਜਿਹੀ ਨੌਕਰੀ ਬਚੀ ਹੈ, ਇਹ ਵੀ ਖਰਾਬ ਨਾ ਹੋਵੇ, ਮੇਰੇ ਬੈਨੀਫਿਟਸ ਵੀ ਨਾ ਮਾਰੇ ਜਾਣ, ਤੇ ਮੈਂ ਕੈਨੇਡਾ ਦੀ PR ਦਾ ਉੱਧਰੋਂ ਪੰਗਾ ਪਿਆ ਹੋਇਆ ਵੀ ਦਿਨ ਨਹੀਂ ਪੂਰੇ ਹੋ ਰਹੇ, ਮੈਂ ਉੱਥੇ ਵੀ ਚਲਾ ਜਾਵਾਂ, ਇੱਥੇ ਵੀ ਨੌਕਰੀ ਦਾ ਨੁਕਸਾਨ ਨਾ ਹੋਵੇ। ਉਹ ਕਿਵੇਂ ਮੈਨੇਜ ਕਰਦਾ, ਇਹ ਸਾਰਾ ਸਬਜੈਕਟ ਹੈ। ਫੂਡ ਇੰਸਪੈਕਟਰ ਹੈ ਬੇਸਿਕਲੀ ਉਹ ਬੰਦਾ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਪੰਜਾਬੀ ਪਹਿਲਾਂ ਖਾਣਾ ਪੀਣਾ ਬੜਾ ਪਾਵਰਫੁਲ ਖਾਣਾ ਸੀਗਾ, ਹੁਣ ਫਾਸਟ ਫੂਡ ਇੰਨਾ ਜ਼ਿਆਦਾ ਹੋ ਗਿਆ ਔਰ ਸਾਰਾ ਸਿਸਟਮ ਹੀ ਚੇਂਜ ਹੋ ਗਿਆ।
ਦੇਖੋ, ਇਹ ਲਾਈਫ ਫਾਸਟ ਹੋ ਰਹੀ ਹੈ, ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ। ਅੱਗੇ ਚੀਜ਼ਾਂ ਮਤਲਬ ਹੁਣ ਅਸੀਂ ਛੋਟੀਆਂ ਬੋਤਲਾਂ ਪਾਣੀ ਦੀਆਂ ਰੱਖੀਆਂ, ਭਾਵੇਂ ਲੁਕਾ ਕੇ ਰੱਖੀਆਂ, ਨਹੀਂ ਦਿਸਦੀਆਂ ਪਈਆਂ ਸਕਰੀਨ 'ਤੇ, ਹੈ ਨਾ। ਪਹਿਲੋਂ ਪਾਣੀ ਨਲਕਿਆਂ ਤੋਂ ਗਲੀਆਂ 'ਚੋਂ ਪੀ ਲਈਦਾ ਹੁੰਦਾ ਸੀ, ਹੈ ਨਾ। ਕਿਤੇ ਤੁਰੇ ਜਾਂਦੇ ਰਾਹ 'ਚ ਨਲਕਾ ਆਉਣਾ, ਲੋਕੀ ਉੱਥੋਂ ਪਾਣੀ ਖੂਹਾਂ 'ਚੋਂ ਪੀ ਲੈਂਦੇ ਸੀ। ਉਸ ਤੋਂ ਪਹਿਲਾਂ, ਉਦੋਂ ਪਹਿਲਾਂ ਤਾਂ ਦਰਿਆਵਾਂ ਨਦੀਆਂ ਦੇ ਪਾਣੀ ਇੰਨੇ ਸਾਫ਼ ਹੁੰਦੇ ਸੀ, ਲੋਕ ਉਹਦੇ 'ਚੋਂ ਪੀ ਲੈਂਦੇ ਹੁੰਦੇ ਸੀ। ਹੁਣ ਉਹ ਚੱਲਣ ਘਟਦਾ ਘਟਦਾ, ਮਤਲਬ ਪਾਣੀ ਦੀ ਕੁਆਲਿਟੀ ਘਟਦੀ ਗਈ, ਬੋਤਲਾਂ 'ਚ ਬੰਦ ਹੋ ਗਿਆ। ਫਿਰ ਅਸੀਂ ਕਈ ਵਾਰੀ ਬੋਤਲ ਵੱਡੀ ਲੀਟਰ ਦੀ ਲੈ ਲਈ, ਥੋੜ੍ਹਾ ਪਾਣੀ ਪੀ ਕੇ ਰੱਖਤਾ, ਤਕਲੀਫ ਹੋ ਗਈ। ਅਗਲੀ ਡਿਵੈਲਪਮੈਂਟ ਹੋਈ ਕਿ ਬੋਤਲ ਛੋਟੀ ਕੱਢ ਦਿਓ, ਇੱਕ ਵਾਰੀ ਵਨ ਟਾਈਮ ਯੂਜ਼ ਕਰਕੇ ਬੰਦਾ।
ਕਹਿਣ ਦਾ ਮਤਲਬ ਹੈ ਕਿ ਸਮੇਂ ਨਾਲ ਚੀਜ਼ਾਂ ਬਦਲਦੀਆਂ ਨੇ। ਸੋ ਇੱਦਾਂ ਹੀ ਹਰ ਚੀਜ਼ ਦਾ ਜਿਹੜਾ ਆਪਣਾ ਇੱਕ ਪ੍ਰਭਾਵ ਹੈ, ਸਮੇਂ ਦਾ ਪੈਂਦਾ ਹੀ ਹੈ। ਫਾਸਟ ਫੂਡ ਵੀ ਸਾਡੀ ਜ਼ਿੰਦਗੀ 'ਚ ਉਦੋਂ ਹੀ ਆਇਆ ਜਦੋਂ ਜ਼ਿੰਦਗੀ ਇੰਨੀ ਫਾਸਟ ਹੋ ਗਈ, ਤੁਹਾਡੇ ਮੀਲ ਬਦਲ ਗਏ, ਮੀਲ ਦੀ ਟਾਈਮਿੰਗ ਬਦਲ ਗਈ, ਮੀਲ ਦਾ ਸਟਾਈਲ ਬਦਲ ਗਿਆ ਤੁਹਾਡਾ।
ਚਾਹ ਵੀ ਆ ਰਹੀ ਹੈ।
ਅਰੇ ਵਾਹ ਜੀਓ ਮੇਰੇ ਭਾਈ। ਆਪਾਂ ਜੀ ਇਹ ਮੈਂ ਅੱਗੇ ਸਪਲਾਈ ਕਰ ਸਕਦਾ?
ਇਹ Thank you ਭਾਜੀ।
ਮੈਂ ਲੈਂਦਾ ਨਹੀਂ ਆਪ ਮੇਰੇ ਵੀਰ, thank you.
ਇਹ ਤੁਸੀਂ ਕਹਿੰਦੇ ਅੱਜ ਕੱਲ੍ਹ ਵਿਦਆਊਟ ਸ਼ੂਗਰ ਜਿਹੜੀ ਅੰਗਰੇਜ਼ਾਂ ਵਾਲੀ ਚਾਹ ਪੀ ਰਹੇ ਹੋ।
ਇਹ ਅੱਜ <laughs> ਮੈਂ ਸ਼ਾਇਦ ਇੱਦਾਂ ਅੰਗਰੇਜ਼ੀ ਆ ਜੇ। ਨਹੀਂ ਭਾਜੀ, ਮੈਂ ਬੜੇ ਸਾਲਾਂ ਤੋਂ, ਇਹਨੂੰ ਵੀ 15-20 ਸਾਲ ਹੋ ਗਏ ਨੇ, 15 ਕੁ ਸਾਲ ਹੋ ਗਏ ਮੈਂ, ਕਿਉਂਕਿ ਚਾਹ ਬਿਨਾਂ ਮਿੱਠੇ ਤੋਂ ਪੀ ਕੇ ਫਿਰ ਪਤਾ ਲੱਗਦਾ ਚਾਹ ਦਾ ਸਵਾਦ ਕੀ ਹੁੰਦਾ।
ਹਾਂ।
ਮੈਨੂੰ ਬਾਅਦ 'ਚ ਅਹਿਸਾਸ ਹੋਇਆ ਵੀ ਇੰਨੇ ਸਾਲ ਖੰਡ ਹੀ ਪੀਂਦੇ ਰਹੇ ਆ। ਸੋ ਕਦੇ ਕਦੇ ਦਿਲ ਕਰੇ ਗੁੜ ਵਾਲੀ ਚਾਹ ਵੀ ਪੀ ਲੈਂਦਾ ਮੈਂ, ਇਹ ਨਹੀਂ ਕਿ ਮਨ ਮਾਰ ਲਿਆ, ਪਰ ਜਿਹੜਾ ਓਰੀਜਨਲ ਟੀ ਫਲੇਵਰ ਹੈ ਨਾ ਚਾਹ ਦਾ, ਉਹ ਬਿਨਾਂ ਮਿੱਠੇ ਤੋਂ ਹੀ ਆਉਂਦਾ। So I love tea without sugar. ਅਤੇ ਬਾਕੀ ਦੁੱਧ ਵੀ ਆਪਣਾ ਇੱਕ ਸਵਾਦ ਹੈ ਉਹਦਾ, ਬਿਨਾਂ ਮਿੱਠੇ ਤੋਂ ਪੀਓ ਤਾਂ। ਕੌਫੀ ਵੀ ਮਤਲਬ ਆਪਣਾ ਆਪਣਾ ਟੇਸਟ ਹੁੰਦਾ। ਮੈਂ ਰਿਕਮੈਂਡ ਨਹੀਂ ਕਰਦਾ ਕਿ ਸਾਰਿਆਂ ਨੂੰ ਪੀਣੀ ਚਾਹੀਦੀ, ਵੈਸੇ ਮਿੱਠਾ ਉੱਦਾਂ ਹੀ ਘਟਾਉਣਾ ਚਾਹੀਦਾ ਲਾਈਫ ਦੇ ਵਿੱਚੋਂ, ਇਹ ਮੇਰੀ ਸੁਜੈਸ਼ਨ ਹੈ। ਪਰ ਮਿੱਠਾ ਵਾਈਟ ਸ਼ੂਗਰ ਘਟਾਓ, ਗੁੜ ਗੜ ਸ਼ੱਕਰ ਜਿਹੜੇ ਲੈਂਦੇ ਲਈ ਜਾਓ, ਕੋਈ ਦਿੱਕਤ ਨਹੀਂ, ਜੇ ਸਰੀਰ ਠੀਕ ਹੈ ਤਾਂ ਆਨੰਦ ਲਓ।
ਅੱਛਾ, ਗੁਰਪ੍ਰੀਤ ਸਿੰਘ ਹੋਰਾਂ ਨੂੰ ਹਰ ਕਿਸੇ ਨੇ ਦੇਖਿਆ ਹਮੇਸ਼ਾ ਹਸਾਉਂਦੇ ਆ, ਕਹਿੰਦੇ ਕਿ ਗੁਰਪ੍ਰੀਤ ਆ ਗਿਆ ਤਾਂ ਹਮੇਸ਼ਾ ਚਿਹਰੇ ਤੇ ਬੰਦਾ ਕਿੰਨਾ ਵੀ ਉਦਾਸ ਹੋਵੇ ਉਹ ਹਸਾ ਦਿੰਦਾ। ਲੇਕਿਨ ਤੁਹਾਡਾ ਜਿਹੜਾ ਨਵਾਂ ਫਲੇਵਰ ਹੈ ਕਿ ਤੁਸੀਂ ਬੰਦਿਆਂ ਨੂੰ ਰਵਾ ਵੀ ਦਿੱਤਾ, ਤੁਸੀਂ ਬੰਦਿਆਂ ਨੂੰ ਸੀਰੀਅਸ ਵੀ ਕਰ ਦਿੱਤਾ ਇੰਨੇ ਸਮੇਂ ਬਾਅਦ, ਮਤਲਬ ਇਸ ਤਰੀਕੇ ਦੇ ਰੋਲ, ਔਰ ਕੋਈ ਯਕੀਨ ਹੀ ਨਹੀਂ ਕਰ ਸਕਦਾ ਸੀ ਕਿ ਗੁਰਪ੍ਰੀਤ ਸਿੰਘ ਹੋਰੀ ਇੰਨੇ ਵਰਸੇਟਾਈਲ ਹੋ ਸਕਦੇ ਨੇ।
ਗੱਲ ਇਹੀ ਹੈ ਜੀ ਕਿ ਲੋਕਾਂ ਨੂੰ ਮੇਰਾ ਸਟਾਰਟਿੰਗ ਪੁਆਇੰਟ ਨਹੀਂ ਪਤਾ। ਸ਼ੁਰੂ ਜਦੋਂ ਮੈਂ ਹੋਇਆ ਨਾ ਜੀ, ਉਹ ਮੈਂ ਦੂਰਦਰਸ਼ਨ ਤੋਂ ਬੜੇ ਕਰੈਕਟਰ ਰੋਲਸ ਕੀਤੇ ਨੇ, ਉਦੋਂ ਵੀ ਬੜਾ ਇਮੋਸ਼ਨਲ ਕੰਮ ਕੀਤਾ। ਪਰ ਇੱਕ ਟਾਈਮ ਆ ਗਿਆ ਜਦੋਂ ਮੈਨੂੰ ਸਮਝ ਆ ਗਈ ਕਿ ਨਹੀਂ ਯਾਰ, ਮੈਂ ਓਨੈਸਟਲੀ ਕਹਿ ਰਿਹਾ, ਅੱਜ ਸਮਾਂ ਹੋਰ ਹੈ, ਉਦੋਂ ਸਮਾਂ ਹੋਰ ਸੀ ਜਦੋਂ ਅਸੀਂ ਸ਼ੁਰੂ ਕੀਤਾ ਸੀ। ਉਦੋਂ ਤੁਸੀਂ ਕਹੋ ਕਿ ਤੁਸੀਂ ਅਗਰ ਸੀਰੀਅਸ ਰੋਲ ਕਰਕੇ ਬ੍ਰੈਡ ਐਂਡ ਬਟਰ ਚਲਾ ਸਕਦੇ ਹੋ ਤਾਂ ਤੁਹਾਡੇ ਕੋਲ ਕੋਈ ਸਾਧਨ ਹੀ ਨਹੀਂ ਸੀ, ਦੂਰਦਰਸ਼ਨ ਹੀ ਹੁੰਦਾ ਸੀ। ਫਿਰ ਦੂਜੇ ਚੈਨਲ ਵੀ ਜਦੋਂ ਆਏ, ਉਹਨਾਂ ਚੈਨਲਾਂ ਕੋਲ ਫਿਕਸ਼ਨ ਨਹੀਂ ਸੀ ਹੈਗੀ, ਠੀਕ ਹੈ ਨਾ। ਫਿਕਸ਼ਨ ਆਈ ਹੈ ਤਾਂ ਉਹਦੇ ਪੈਸੇ ਘੱਟ ਮਿਲਦੇ ਸੀ। ਉਹ ਮੈਨੂੰ ਜਦੋਂ ਕਾਮੇਡੀ ਕਰਦੇ ਕਰਦੇ ਪੈਸੇ ਪੂਸੇ ਜੇ ਮਿਲਣ ਲੱਗ ਪਏ, ਆਡੀਓ ਕੈਸਟ ਆਉਣ ਲੱਗ ਪਏ, ਤਾਂ ਕੰਪਨੀਆਂ ਨੇ ਪੈਸੇ ਦੇਣੇ ਸ਼ੁਰੂ ਕਰਤੇ। ਉਹ ਤੁਹਾਡਾ ਲਾਈਫ ਸਟਾਈਲ ਚੇਂਜ ਹੁੰਦਾ ਨਾ, ਤੁਹਾਡੇ ਕੋਲ ਚੀਜ਼ਾਂ ਆਉਂਦੀਆਂ ਨੇ, ਬੰਦਾ ਕਹਿੰਦਾ ਯਾਰ ਬਾਕੀ ਕੰਮ ਹੋਲਡ 'ਤੇ ਪਾ ਦਿਓ, ਆਹ ਕਾਮੇਡੀ ਵਾਲਾ ਕੰਮ ਠੀਕ ਹੈ। ਔਰ ਦੂਜੀ ਗੱਲ ਹੈ, ਮੈਂ ਕਾਮੇਡੀ ਨੂੰ ਖੁਦ ਬਹੁਤ ਇੰਜੋਏ ਕਰਦਾ ਸੀ। ਔਰ ਤੀਜੀ ਗੱਲ ਇਹ ਸੀ ਕਿ ਆਡੀਅੰਸ ਨੇ ਮੇਰਾ ਜਿਹੜਾ ਕਾਮਿਕ ਸਟਾਈਲ ਸੀ ਉਹਨੂੰ ਐਕਸੈਪਟ ਕਰ ਲਿਆ ਸੀ ਔਰ ਉਹਨੂੰ, ਹਾਂ, ਲੋਕ ਉਹਨੂੰ ਬਹੁਤ ਲਾਈਕ ਕਰਦੇ ਸੀ।
ਟਾਈਮਿੰਗ ਜਿਹੜੀ ਤੁਹਾਡੀ।
ਫਿਰ ਜਿਹੜੀ ਚੀਜ਼ ਤੁਹਾਡੇ ਲਈ ਇੱਕ ਈਜ਼ੀ ਪਾਥ ਬਣ ਜਾਂਦੀ ਹੈ ਨਾ, ਤੁਸੀਂ ਉਹਨੂੰ ਸੌਖੇ ਰਸਤੇ ਨੂੰ ਹੋਰ ਵਧੀਆ ਤਰੀਕੇ ਨਾਲ ਅਪਣਾ ਲੈਂਦੇ ਹੋ। ਅਤੇ ਮੈਨੂੰ ਫਿਰ ਕਾਮੇਡੀ ਅੰਦਰੋਂ ਵੀ ਆਨੰਦ ਦਿੰਦੀ ਸੀ, ਲੋਕਾਂ ਨੂੰ ਵੀ ਖੁਸ਼ੀ ਦਿੰਦੀ ਸੀ, ਪਾਪੂਲੈਰਿਟੀ, ਸ਼ੋਹਰਤ, ਦੁਨੀਆ ਭਰ ਦੀ ਸੈਰ ਕੀਤੀ, ਦੁਨੀਆ ਦੇ ਕੋਈ 30-35 ਮੁਲਕਾਂ 'ਚ ਪਰਫਾਰਮੈਂਸ ਕੀਤੀ ਹੈ, ਹੈ ਨਾ, ਇੰਨਾ ਘੁੰਮੇ ਫਿਰੇ ਹਾਂ, ਹਰ ਚੈਨਲ 'ਤੇ ਪਰਫੋਰਮ ਕੀਤਾ।
ਉਹ ਸ਼ਾਇਦ ਐਜ਼ ਐਨ ਐਕਟਰ ਮੈਨੂੰ ਓਨਾ ਕੰਮ ਨਾ ਮਿਲਦਾ ਜਿੰਨਾ ਐਜ਼ ਅ ਕਮੇਡੀਅਨ ਮਿਲਿਆ। ਮੈਂ ਵੀ ਇੰਜੋਏ ਕੀਤਾ, ਆਡੀਅੰਸ ਨੇ ਵੀ ਇੰਜੋਏ ਕੀਤਾ ਤੇ ਬ੍ਰੈਡ ਐਂਡ ਬਟਰ ਕਮਾ ਲਿਆ ਤੇ ਪਰਿਵਾਰ ਨੇ ਵੀ ਇੰਜੋਏ ਕੀਤਾ।
ਜਦੋਂ ਪੈਸੇ ਆ ਗਏ, ਸੋਚਿਆ ਹੁਣ ਸੀਰੀਅਸ ਰੋਲ ਵੀ ਕਰਕੇ ਦੇਖ ਲਿਆ?
ਨਹੀਂ, ਹੁਣ ਜਦੋਂ ਮੇਰੀ ਤਸੱਲੀ ਹੋ, ਪੈਸੇ ਤਾਂ ਕਦੇ ਇੰਨੇ ਚਾਹੀਦੇ ਹੀ ਨਹੀਂ, ਮੈਂ ਸੱਚ ਦੱਸਾਂ। ਪੈਸੇ ਦਾ ਕੋਈ ਅੰਤ ਨਹੀਂ। ਜੇ ਕੋਈ ਪੈਸੇ ਆ ਗਏ ਫਿਰ ਤਾਂ ਮੈਨੂੰ ਅੱਜ ਵੀ ਪੈਸੇ ਦੀ ਲੋੜ।
ਤੁਹਾਡੇ ਲਈ ਪੈਸੇ ਦੀ ਕੀ ਅਹਿਮੀਅਤ ਹੈ?
ਮੇਰੇ ਲਈ ਸਰ ਜ਼ਿੰਦਗੀ ਦਾ ਗੁਜ਼ਰ ਬਸਰ, ਸੋਹਣੀ ਸਮੂਥ ਜ਼ਿੰਦਗੀ। ਬਾਕੀ ਇਹ ਤਮਾ ਐਂਡਲੈਸ ਹੈ, ਇਹਦਾ ਕੋਈ ਅੰਤ ਨਹੀਂ। ਜਿੱਥੇ ਅੰਤ ਹੈ ਉਹ ਦੱਸ ਦਿਓ ਵੀ ਉਹ ਕਿਹੜੀ ਫਿਗਰ ਹੈ ਜਿੱਥੇ ਅੰਤ।
ਮਹੀਨੇ ਮਹੀਨੇ ਦੇ ਲਈ ਕਿੰਨੇ ਕੁ ਪੈਸੇ ਚਾਹੀਦੇ ਹੁੰਦੇ ਆ?
ਨਹੀਂ, ਇਹ ਹਰ ਬੰਦੇ ਦੀ ਆਪਣੀ ਇੱਕ ਰਿਕੁਆਇਰਮੈਂਟ ਹੈ ਅਲੱਗ, ਜਿਹੜੇ ਜਿੱਥੇ ਤੁਸੀਂ ਆਪਣਾ ਮਾਈਂਡ ਸੈੱਟ ਕਰ ਲੈਂਦੇ ਹੋ। ਸੋ ਮੈਨੂੰ ਲੱਗਦਾ ਕਿ ਜਿੱਦਾਂ ਮੇਰੇ ਵਰਗੇ ਬੰਦੇ ਦੀ, ਜੇ ਸੋਫੀ ਬੰਦੇ ਦੀ ਕੋਈ ਬਹੁਤ ਜ਼ਿਆਦਾ ਪਰਸਨਲ ਰਿਕੁਆਇਰਮੈਂਟਸ ਤਾਂ ਹੈ ਨਹੀਂ, ਤੇ ਪਰਿਵਾਰ ਦੀਆਂ ਵੀ ਕੁਛ ਇੱਦਾਂ ਦੀਆਂ ਨਹੀਂ ਰੱਖੀਆਂ ਕੋਈ ਵੀ ਹੋਟਲਾਂ, ਪੱਬਾਂ, ਕਲੱਬਾਂ 'ਚ ਜਾਣ ਵਾਲੇ ਖਰਚੇ ਤਾਂ ਫਾਲਤੂ ਚੀਜ਼ਾਂ 'ਤੇ ਹੁੰਦੇ ਆ। ਔਰ ਮੈਂ ਆਪਣੇ ਆਪ ਨੂੰ ਸੈੱਟ ਵੀ ਇੱਦਾਂ ਕੀਤਾ ਵੀ ਆਪਣੇ ਲੈਵਲ ਤੋਂ ਇੱਕ ਗ੍ਰੇਡ ਥੱਲੇ ਦਾ ਮੈਂ ਮੋਬਾਈਲ ਰੱਖਦਾ, ਆਪਣੇ ਲੈਵਲ ਤੋਂ ਇੱਕ ਗ੍ਰੇਡ ਥੱਲੇ ਦੀ ਗੱਡੀ ਰੱਖਦਾ।
ਕਿਹੜਾ ਮੋਬਾਈਲ ਰੱਖਿਆ?
ਜਿਹੜਾ ਵੀ ਰੱਖਾਂ, ਮੈਂ ਗੱਲ ਕਰਦਾ, ਮੇਰੇ ਕੋਲ 3310 ਵੀ ਰਿਹਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਕਦੇ ਆਪਣੇ ਤੋਂ ਇੱਕ ਲੈਵਲ ਉੱਪਰ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਮੈਂ ਆਪਣੇ ਆਪ ਨੂੰ ਲੈਵਲ 'ਤੇ ਰੱਖਿਆ, ਇਸ ਕਰਕੇ ਜ਼ਿੰਦਗੀ 'ਚ ਬਾਹਲੇ ਖਰਚੇ ਵੀ ਨਹੀਂ ਔਰ ਪੈਸੇ ਵੀ ਰੱਬ ਨੇ ਜਿੰਨੀ ਕੁ ਲੋੜ ਸੀ ਓਨੇ ਦੇ ਦਿੱਤੇ, ਵੀ ਬੱਚੇ ਪੜ੍ਹਾਉਣੇ ਹੁੰਦੇ, ਘਰ ਬਣਾਉਣਾ ਹੁੰਦਾ, ਉਹ ਬਣ ਗਿਆ, ਬੱਚੇ ਪੜ੍ਹ ਗਏ, ਸੋਹਣੀ ਜ਼ਿੰਦਗੀ ਹੈ। ਕਹਿਣ ਦਾ ਮਤਲਬ ਇਹ ਹੈ ਜੀ ਕਿ ਐਂਡਲੈਸ ਇੱਛਾਵਾਂ ਨੇ, ਇਹਨਾਂ ਨੂੰ ਜਿੱਥੇ ਅਸੀਂ ਆਪ ਇੱਕ ਮਾਰਕ ਦੇ ਦਿਆਂਗੇ ਵੀ ਇੱਦੋਂ ਅੱਗੇ ਨਹੀਂ ਜਾਣਾ, ਨਹੀਂ ਜਾਣਗੀਆਂ। ਜੇ ਉਹ ਲਾਈਨ ਟਪਾ ਦਿਆਂਗੇ ਤੇ ਫਿਰ ਤਾਂ ਤੁਸੀਂ ਆਈਲੈਂਡ ਵੀ ਖਰੀਦਣ ਨੂੰ ਫਿਰਦੇ ਹੋ ਵੀ ਫਲਾਣਾ ਆਈਲੈਂਡ ਹੀ ਮੇਰਾ ਹੋ ਜਾਵੇ, ਹਨਾ।
ਮੈਂ ਸੀਰੀਅਸ ਰੋਲ ਦਾ ਜ਼ਿਕਰ ਕਰ ਰਿਹਾ ਸੀ। ਡਾਇਰੈਕਟਰ ਨੇ ਤੁਹਾਨੂੰ ਰਾਜ਼ੀ ਕੀਤਾ ਜਾਂ ਤੁਸੀਂ ਰਾਜ਼ੀ ਹੋਏ ਜਦੋਂ ਅਕਾਲ ਮੂਵੀ ਜਾਂ ਤੁਹਾਡੀ ਅਰਦਾਸ ਫਿਲਮ ਜਿਹੜੀ ਆਈ ਜਾਂ ਤੁਹਾਡੀ ਨਾਨਕ ਜਿਹੜੀਆਂ ਹੋਰ ਮੂਵੀ ਆਈ ਹੈ, ਕਦੋਂ ਤੁਹਾਨੂੰ ਲੱਗਾ ਕਿ ਇਸ ਕਿਰਦਾਰਾਂ ਦੇ ਵਿੱਚ ਵੀ ਮੈਂ ਢਲ ਸਕਦਾ? ਔਰ ਉਹ ਕਿਰਦਾਰ ਮੈਨੂੰ ਲੱਗਦਾ ਕਿ ਆਪਣੀ ਵੱਖਰੀ ਛਾਪ ਛੱਡ ਗਏ। ਤੁਹਾਨੂੰ ਅੱਜ ਅਰਦਾਸ ਲਈ ਇੱਕ ਵੱਖਰੇ ਅੰਦਾਜ਼ 'ਚ ਇੱਕ ਹਰ ਕਿਸੇ ਦੇ ਇਮੇਜ ਵਿੱਚ ਹੈ।
ਦੇਖੋ, ਮੇਰਾ ਮਨ ਤਾਂ ਸੀਗਾ ਹੀ, ਮੈਂ ਵਿੱਚ ਕਦੇ ਕਦੇ ਆਪਣਾ ਸ਼ੌਂਕ ਪੂਰਾ ਕਰਨ ਲਈ ਸੀਰੀਅਸ ਕਰੈਕਟਰ ਕਰ ਲੈਂਦਾ ਹੁੰਦਾ ਸੀ। ਜਿੱਦਾਂ ਮਨਮੋਹਨ ਜੀ ਦੀਆਂ ਫਿਲਮਾਂ, ਈਵਨ ਮੁੰਡੇ ਯੂਕੇ ਦੇ ਤੋਂ ਬਾਅਦ ਵੀ ਜਦੋਂ ਇੰਨੀ ਮੇਰੀ ਹਿੱਟ ਕਾਮੇਡੀ ਫਿਲਮ ਸੀ, ਉਸ ਤੋਂ ਬਾਅਦ ਵੀ ਇੱਕ ਫਿਲਮ ਆਈ ਸੀ ਇੱਕ ਕੁੜੀ ਪੰਜਾਬ ਦੀ, ਉਹਦੇ 'ਚ ਲਾਲੀ ਬਾਬੇ ਦਾ ਮੈਂ ਸੀਰੀਅਸ ਰੋਲ ਕੀਤਾ ਸੀ। ਕਦੇ ਕਦੇ ਮੈਂ ਆਪਣਾ ਮਨ ਖੁਸ਼ ਕਰਨ ਲਈ ਕਰ ਲੈਂਦਾ ਸੀ ਇੱਦਾਂ ਦੇ ਕਰੈਕਟਰ। ਪਰ ਜਦੋਂ ਮੇਰਾ ਮਨ ਵੀ ਸੀਗਾ ਵੀ ਹੁਣ ਕੁਛ ਅਲੱਗ ਕਰਾਂ, ਕੈਰੀ ਔਨ ਜੱਟਾ ਤੋਂ ਬਾਅਦ ਨਾ ਜੀ ਮੈਨੂੰ ਲੱਗਾ ਕਿ ਇਹ ਐਕਸਟਰੀਮ ਲੈਵਲ ਹੈ ਕਾਮੇਡੀ 'ਚ, ਹੁਣ ਕੀ ਕਰੀ ਜਾਵਾਂਗੇ। ਮੈਨੂੰ ਪਤਾ ਸੀ ਇਸ ਤੋਂ ਬਾਅਦ ਜੋ ਵੀ ਹੋਏਗਾ ਕੈਰੀ ਔਨ ਜੱਟਾ ਦਾ ਰੈਪਲੀਕਾ ਹੀ ਹੋਏਗਾ, ਇਸ ਤੋਂ ਥੱਲੇ ਹੀ ਹੋਏਗਾ, ਇਸ ਤੋਂ ਉੱਪਰ ਕੁਛ ਨਹੀਂ ਹੋਏਗਾ, ਹਨਾ। ਇਸ ਕਰਕੇ ਮੈਨੂੰ ਲੱਗਾ ਕਿ ਹੁਣ ਨਵਾਂ ਕੀ ਹੈ ਲਾਈਫ ਦੇ ਵਿੱਚ। ਫਿਰ ਅਚਾਨਕ ਉਸੇ ਟਾਈਮ ਤੇ ਹੀ ਮੇਰੇ ਖਿਆਲ ਨਾਲ ਉਸ ਤੋਂ 1-1.5 ਸਾਲ ਬਾਅਦ ਗਿੱਪੀ ਨੇ ਮੇਰੇ ਨਾਲ ਗੱਲ ਕੀਤੀ ਅਰਦਾਸ ਫਿਲਮ ਬਾਰੇ। ਤੇ ਪਹਿਲੋਂ ਤਾਂ ਮੈਂ ਡਰ ਗਿਆ ਵੀ ਇਹ ਪ੍ਰੀਚਿੰਗ ਜਿਹੀ ਵਾਲੀ ਫਿਲਮ ਹੈ, ਤੇ ਫਿਰ ਮੈਨੂੰ ਲੱਗਾ ਕਿ ਨਹੀਂ, ਜ਼ਿੰਦਗੀ 'ਚ ਐਕਸਪੈਰੀਮੈਂਟ ਕਰਕੇ ਦੇਖਣਾ ਚਾਹੀਦਾ। ਤੇ ਉਹ ਗਿੱਪੀ ਇੰਨਾ ਕੁ ਐਂਥੂਸੀਆਸਟਿਕ ਸੀ ਉਸ ਫਿਲਮ ਨੂੰ ਲੈ ਕੇ, ਇੰਨਾ ਕੁ ਉਹਦੇ ਅੰਦਰ ਉਤਸ਼ਾਹ ਸੀ ਕਿ ਭਾਜੀ ਇਹ ਵਧੀਆ ਬਣੇਗੀ, ਆਪਾਂ ਵਧੀਆ ਬਣਾਵਾਂਗੇ। ਉਹ ਗਿੱਪੀ ਵੀ ਐਜ਼ ਏ ਡਾਇਰੈਕਟਰ ਆਪਣਾ ਡੈਬਿਊ ਕਰਨਾ ਚਾਹੁੰਦਾ ਸੀ ਉਸ ਫਿਲਮ ਦੇ ਨਾਲ। ਉਹ ਫਿਰ ਸਾਡਾ ਕੌਨਫੀਡੈਂਸ ਐਸਾ ਇੱਕ ਦੂਜੇ ਤੇ ਬਣਿਆ, ਫਿਰ ਅਸੀਂ ਅਰਦਾਸ ਫਿਲਮ ਕੀਤੀ। ਉਹ ਫਿਰ ਮੇਰੇ ਅੰਦਰ ਦਾ ਜਿਹੜੇ ਬੜੇ ਸਾਲਾਂ ਦਾ ਸੁੱਤਾ ਇੱਕ ਸੀਰੀਅਸ ਐਕਟਰ ਸੀ, ਉਹਨੂੰ ਵੀ ਮੌਕਾ ਮਿਲਿਆ, ਉਹਨੇ ਪਰਫਾਰਮ ਕੀਤਾ। ਫਿਰ ਮੈਨੂੰ ਉੱਦਾਂ ਦੇ ਬੜੇ ਰੋਲ ਆਉਣ ਲੱਗ ਗਏ, ਪਰ ਮੈਂ ਜਿਹੜਾ ਮੇਰਾ ਮਨ ਕਰਦਾ ਸੀ ਮੈਂ ਉਹ ਕਰਦਾ ਸੀ। ਪਰ ਮੈਂ ਕਾਮੇਡੀ ਪੈਰਲਲ ਕਰਦਾ ਰਿਹਾ ਕਿ ਲੋਕ ਇਹ ਨਾ ਸਮਝਣ ਕਿ ਸ਼ਾਇਦ ਇਹ ਉਹ ਲਾਈਨ ਛੱਡ ਕੇ ਇੱਧਰ ਚਲਾ ਗਿਆ। ਤੇ ਕਾਮੇਡੀ ਲਗਾਤਾਰ ਕੀਤੀ, ਲਾਵਾਂ ਫੇਰੇ ਵਰਗੀਆਂ ਫਿਲਮਾਂ ਉਸ ਤੋਂ ਬਾਅਦ ਹੀ ਆਈਆਂ ਨੇ। ਫਿਰ ਉਹ
ਪੰਜਾਬੀ ਦੇਖਦੇ ਆ ਸੀਰੀਅਸ ਰੋਲ ਜਾਂ ਕਿਉਂਕਿ ਕਿਸੇ ਐਕਟਰ ਜਾਂ ਡਾਇਰੈਕਟਰ ਨੂੰ ਬਾਰ-ਬਾਰ ਇਹ ਪੁੱਛਿਆ ਜਾਂਦਾ ਹੈ ਕਿ ਯਾਰ ਤੁਸੀਂ ਸਿਰਫ ਕਾਮੇਡੀ ਜ਼ੋਨ 'ਚ ਹੀ ਚਲੇ ਗਏ ਹੋ, ਹੋਰ ਕਿਤੇ ਨਹੀਂ ਆਉਂਦੇ। ਉਹ ਕਹਿੰਦੇ ਕਿ ਅਸੀਂ ਕਰੀਦਾ ਲੇਕਿਨ ਅਸੀਂ ਪੈਸਾ ਕਮਾਉਣਾ, ਰੈਵਨਿਊ ਨਹੀਂ ਆਉਂਦਾ, ਲੋਕ ਦੇਖਣ ਹੀ ਨਹੀਂ ਆਉਂਦੇ। ਅਕਾਲ ਫਿਲਮ ਦਾ ਵੀ ਓਨਾ ਰਿਸਪੌਂਸ ਨਹੀਂ ਆਇਆ ਜਿੰਨਾ ਰਿਸਪੌਂਸ ਸ਼ਾਇਦ ਤੁਸੀਂ ਐਕਸਪੈਕਟ ਕਰ ਰਹੇ ਸੀ।
ਦੋ ਗੱਲਾਂ ਨੇ ਭਾਜੀ, ਮੈਂ ਜੇ ਅਰਦਾਸ ਵਰਗਾ ਕਰੈਕਟਰ ਲੋਕ ਪਸੰਦ ਨਾ ਕਰਦੇ ਫਿਰ ਅਰਦਾਸ ਕਰਾਂ ਨਾ ਬਣਦੀ, ਜੇ ਅਰਦਾਸ ਕਰਾਂ ਨਾ ਚੱਲਦੀ ਤੇ ਫਿਰ ਅਰਦਾਸ ਸਰਬੱਤ ਦੇ ਭਲੇ ਦੀ ਨਾ ਬਣਦੀ। ਸੋ ਲੋਕ ਲਾਈਕ ਕਰਦੇ ਨੇ, ਲੋਕਾਂ ਨੂੰ ਉਸ ਸਖੀਰੇ ਦਾ, ਉਸ ਪੱਧਰ ਦਾ ਕੰਮ ਦਿਖਾਓ, ਉਹ ਬਹੁਤ ਪਸੰਦ ਕਰਦੇ ਨੇ, ਲੋਕ ਨਾਲ ਤੁਰਦੇ ਆ ਤੁਹਾਡੇ। ਫਿਰ ਸਾਡੀ ਫਿਲਮ ਮਸਤਾਨੇ ਆਈ ਸੀ, ਲੋਕਾਂ ਨੇ ਬੇਤਹਾਸ਼ਾ ਪਸੰਦ ਕੀਤੀ ਸੀ, ਠੀਕ ਹੈ ਨਾ। ਫਿਰ ਮੇਰਾ ਕਰੈਕਟਰ ਚੱਲ ਜਿੰਦੀਏ 'ਚ ਲੋਕਾਂ ਨੇ ਬਹੁਤ ਪਸੰਦ ਕੀਤਾ, ਫਿਲਮ ਵੀ ਬਹੁਤ ਪਸੰਦ ਕੀਤੀ। ਸੋ ਇੱਦਾਂ ਦੀਆਂ ਬਹੁਤ ਫਿਲਮਾਂ ਆਈਆਂ ਸਾਡੀਆਂ ਜਿਹੜੀਆਂ ਲੋਕਾਂ ਨੇ, ਦਾਣਾ ਪਾਣੀ ਵਾਲਾ ਕਰੈਕਟਰ, ਇੱਕ ਦਿਨ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਆ, ਪੰਕਜ ਕਪੂਰ ਸਾਹਿਬ, ਉਹਨਾਂ ਨੂੰ ਉਹਨਾਂ ਪੰਜਾਬੀ ਫਿਲਮ ਸਾਡੀ ਹੈ ਦਾਣਾ ਪਾਣੀ ਦੇਖਣ ਦਾ ਮੌਕਾ ਮਿਲਿਆ। ਉਹਨਾਂ ਨੇ ਬਾਈ ਨੇਮ ਇੱਕ ਕਿਸੇ ਨੂੰ ਸੁਨੇਹਾ ਦਿੱਤਾ, ਯਾਰ ਉਹ ਮੁੰਡੇ ਗੁਰਪ੍ਰੀਤ ਨੇ ਉਹਦੇ 'ਚ ਬਹੁਤ ਸੋਹਣਾ ਕੰਮ ਕੀਤਾ, ਮੈਨੂੰ ਚੰਗਾ ਲੱਗਾ। ਸਾਡੇ ਲਈ ਤਾਂ ਸਰਟੀਫਿਕੇਟ ਹੈ ਨਾ, ਐਡਾ ਵੱਡਾ ਫਨਕਾਰ ਤੁਹਾਡਾ ਕੰਮ ਦੇਖ ਕੇ ਤੁਹਾਨੂੰ ਪਸੰਦ ਕਰੇ। ਤੇ ਮੈਨੂੰ ਹਮੇਸ਼ਾ ਹੀ ਉਸ ਚੀਜ਼ ਨੇ ਤਸੱਲੀ ਦਿੱਤੀ। ਬਟ ਜਿਹੜੀ ਤੁਸੀਂ ਪਾਰਟੀਕੂਲਰ ਅਕਾਲ ਦੀ ਗੱਲ ਕੀਤੀ ਹੈ, ਉਹਦੇ ਰੀਜ਼ਨ ਇਹ ਸੀਗਾ ਕਿ ਕੁਝ ਵਿਵਾਦ ਉਹਦੇ ਨਾਲ ਜੁੜ ਗਏ ਤੇ ਤਾਂ ਕਰਕੇ ਫਿਰ ਲੋਕ ਸਿਨੇਮਾ 'ਚ ਉਸ ਤਰੀਕੇ ਨਾਲ ਨਹੀਂ ਗਏ। ਹਾਲਾਂਕਿ ਫਿਲਮ ਵੈਰੀ ਵੈਲ ਮੇਡ ਫਿਲਮ ਸੀ, ਕੁਝ ਫਲਾਜ਼ ਵੀ ਸੀਗੇ ਜਿਹੜੇ ਲੋਕਾਂ ਨੇ ਉਹ ਅੱਗੇ ਤੋਂ ਹੋਰ ਧਿਆਨ 'ਚ ਰੱਖਣੇ ਚਾਹੀਦੇ ਕਿ ਉਹ ਨਾ ਹੋਣ। ਬਟ ਉਹਦੇ ਬਿਜ਼ਨਸ ਨਾ ਕਰਨ ਦਾ ਕਾਰਨ ਇਹ ਸੀਗਾ ਕਿ ਉਹ ਵਿਵਾਦਾਂ ਕਰਕੇ ਨਹੀਂ ਜਾ ਸਕੀ ਫਿਲਮ ਅੱਗੇ। ਪਰ ਆਹ ਜਿਹੜੀ ਫਿਲਮ ਸਾਡੀ ਹੁਣ ਆਈ ਹੈ ਗੁਰੂ ਨਾਨਕ ਜਹਾਜ਼, ਕੋਮਾਗਾਟਾ ਮਾਰੂ ਦੇ ਇਨਸੀਡੈਂਟ ਤੇ ਹੈ, ਬੇਹੱਦ ਪਸੰਦ ਕੀਤੀ ਲੋਕਾਂ ਨੇ।
ਇਹ ਮੈਨੂੰ ਲੱਗਦਾ ਪੰਜਾਬ ਨਾਲੋਂ ਵੱਧ ਫੋਰਨ 'ਚ ਜ਼ਿਆਦਾ।
ਨਹੀਂ, ਇੱਥੇ ਮੈਂ ਤੁਹਾਨੂੰ ਦੱਸਾਂ, ਉਦੋਂ ਤੇ ਅਜੇ ਅਕਾਲ ਵਾਲਾ ਵੀ ਇਹਦੇ ਮਗਰ ਮਗਰ ਵਿਵਾਦ ਚੱਲ ਕੇ ਆ ਰਿਹਾ ਸੀ, ਸਿਨੇਮੇ 'ਚ ਅਜੇ ਉਹ ਮਾਹੌਲ ਖਰਾਬ ਹੋਇਆ ਪਿਆ ਸੀ। ਫਿਰ ਉਸ ਤੋਂ ਬਾਅਦ ਵਾਰ ਜਿਹੜੀ ਹੈ ਇੰਡੋ ਪਾਕ ਜਿਹੜੀ 4 ਕੁ ਦਿਨ ਦੀ ਹੋਈ ਹੈ, ਉਹ ਮਾਹੌਲ ਖਰਾਬ ਹੋ ਗਿਆ, ਸਿਨੇਮੇ ਜਾਣੋਂ ਲੋਕ ਡਰ ਰਹੇ ਸੀ। ਉਹਦੇ ਮਗਰ ਬੜੇ ਰੀਜ਼ਨ ਸੀ ਇੱਥੇ ਕਿ ਲੋਕ ਕਿਉਂ ਨਹੀਂ ਜਾ ਪਾਏ ਜ਼ਿਆਦਾ, ਪਰ ਬਾਹਰ ਤਾਂ ਉਹਨੇ ਬਹੁਤ ਕਮਾਲ ਦਾ ਕੰਮ ਕੀਤਾ, ਇੱਥੇ ਵੀ ਵਧੀਆ ਕੀਤਾ, ਪਰ ਇੱਥੇ ਡਬਲ ਕਰ ਸਕਦੀ ਸੀ ਉਸ ਤੋਂ ਜੇ ਹਾਲਾਤ ਸਾਜ਼ਗਾਰ ਹੁੰਦੇ।
ਪਤਾ ਲੱਗਾ ਪਾਠ ਤੁਸੀਂ ਬਹੁਤ ਕਰਦੇ ਹੋ, ਬੱਚਿਆਂ ਨੂੰ ਵੀ ਤੁਸੀਂ ਪਾਠ ਦੇ ਨਾਲ ਜੋੜਿਆ ਹੋਇਆ।
ਨਹੀਂ, ਪਾਠ ਕਰਦਾ ਨਹੀਂ ਮੈਂ ਇੰਨਾ ਜ਼ਿਆਦਾ ਜੀ, ਮੈਂ ਸਮਝਦਾ ਜ਼ਿਆਦਾ ਪਾਠ। ਜਦੋਂ ਕਿਤੇ ਪਾਠ ਸੁਣ ਲੈਂਦਾ, ਉਹਨੂੰ ਕੋਈ ਵੀ ਪੰਕਤੀ ਹੈ ਜੇ ਮੈਨੂੰ ਸਮਝ ਨਹੀਂ ਆਉਂਦੀ ਤੇ ਮੈਂ ਉਹਨੂੰ ਦੁਹਰਾ ਨਹੀਂ ਸਕਦਾ। ਕੋਸ਼ਿਸ਼ ਕਰਦਾ ਹੁੰਦਾ ਕਿ ਇਹਦਾ ਪਹਿਲਾਂ ਅਰਥ ਤਾਂ ਸਮਝ ਲਵਾਂ ਵੀ ਇਹ ਹੈ ਕੀ ਹੈ, ਮੈਂ ਰਿਪੀਟਡਲੀ ਇੱਕ ਗੱਲ ਕਿਉਂ ਕਹਿ ਰਿਹਾ, ਇਹਦੇ ਮਗਰ ਕੀ ਹੈ, ਹਨਾ। ਹੁਣ ਤੁਸੀਂ ਬੈਠੇ, ਤੁਹਾਨੂੰ ਮੈਂ ਕਹਿ ਦਿੰਦਾ ਭਾਜੀ ਕਿ ਰੁੰਬਾ ਨੱਲਾ ਹੀ ਰੱਖੇ, ਤੁਸੀਂ ਅੱਗੋਂ ਇੱਕ ਵਾਰੀ ਐਂ ਕਹਿ ਦੋਗੇ ਜਿੱਦਾਂ ਹੁਣ ਕਿਹਾ ਤੁਸੀਂ, ਮੈਂ ਫੇਰ ਥੋੜ੍ਹੀ ਦੇਰ ਬਾਅਦ ਕਹਾਂਗਾ ਰੁੰਬਾ ਨੱਲਾ ਹੀ ਰੱਖੇ, ਤੁਸੀਂ ਤਿੰਨ ਵਾਰੀ ਕਹਾਂਗੇ, ਤੁਸੀਂ ਰੋਕ ਕੇ ਕਹਿਣਾ ਰੋਕੀ ਯਾਰ ਭਾਜੀ ਇਹਦਾ ਮਤਲਬ ਕੀ ਹੁੰਦਾ ਉਹ ਤਾਂ ਦੱਸ ਦਿਓ। ਜਦੋਂ ਤੁਹਾਨੂੰ ਪਤਾ ਲੱਗੇਗਾ ਰੁੰਬਾ ਨੱਲਾ ਹੀ ਰਕੇ, ਸਾਊਥ ਦੀ ਭਾਸ਼ਾ 'ਚ ਮੈਂ ਕਹਿ ਰਿਹਾ, ਬਹੁਤ ਸੋਹਣੇ ਲੱਗ ਰਹੇ ਆ, ਫਿਰ ਤੁਸੀਂ ਖੁਸ਼ ਹੋ ਜਾਣਾ ਵੀ ਹਾਂ ਇਹ ਤਾਂ ਭਾਵੇਂ 10 ਵਾਰੀ ਕਹਿ ਦੇ ਤੂੰ, ਹਨਾ। ਜਿਹੜੀ ਚੀਜ਼ ਦਾ ਅਰਥ ਨਹੀਂ ਪਤਾ ਉਹ ਪੰਕਤੀ ਦਾ ਜ਼ਿੰਦਗੀ 'ਚ ਕੋਈ ਅਰਥ ਨਹੀਂ ਫਿਰ। ਸੋ ਮੈਂ ਬਹੁਤ ਜ਼ਿਆਦਾ ਪਾਠ ਕਰਦਾ ਨਹੀਂ, ਪਰ ਜਿੰਨਾ ਕੁ ਵੀ ਮੈਨੂੰ ਸਮਝ ਆਉਂਦਾ, ਕਿਤੇ ਸਿਆਣਿਆਂ ਕੋਲੋਂ ਪੁੱਛ ਲਿਆ, ਕਿਤੇ ਆਪ ਤੱਤ ਕੱਢ ਲਿਆ ਉਹਦਾ, ਜਾਂ ਕਿਤੋਂ ਰੈਫਰੈਂਸ ਲੈ ਲਿਆ, ਸੋ ਠੀਕ ਹੈ, ਚੱਲ ਰਿਹਾ।
ਤਾਂ ਲੱਗਦਾ ਕਿ ਜ਼ਰੂਰਤ ਹੈ ਜਿਸ ਦਾ ਤੁਸੀਂ ਜ਼ਿਕਰ ਕੀਤਾ ਕਿ ਗੱਡੀ 'ਚ ਲੱਗੇ, ਹਰ ਥਾਂ ਲੱਗੇ, ਪਾਠ ਚੱਲ ਰਿਹਾ ਹੈ, ਬਾਣੀ ਚੱਲ ਰਹੀ ਹੈ, ਲੇਕਿਨ ਲੋਕ ਸਮਝ ਨਹੀਂ ਪਾਉਂਦੇ। ਸੌਖੇ ਸ਼ਬਦਾਂ 'ਚ ਐਕਸਪਲੇਨ ਹੋ ਸਕੇ ਜਾਂ ਕੋਈ ਸਮਝਾਉਣ ਵਾਲਾ ਹੋਵੇ, ਜਾਂ ਜਿਵੇਂ ਅਲੱਗ ਰੇਸ 'ਚ ਲੱਗੇ ਹੋਏ ਨੇ 10ਵੀਂ 12ਵੀਂ ਦੇ, ਇਸ ਪਾਸੇ ਵੀ ਸਕੂਲਾਂ 'ਚ ਜਾਂ ਕਿਤੇ ਦੱਸਣਾ ਚਾਹੀਦਾ।
ਭਾਜੀ ਬੇਨਤੀ ਹੈ ਕਿ ਗੱਲ ਤਾਂ ਅਸੀਂ ਖੈਰ ਫਰਲੋ ਦੀ ਕਰ ਰਹੇ ਸੀ, ਇਹ ਸਾਡੀ ਫਰਲੋ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ ਜੀ 4 ਤਰੀਕ ਨੂੰ। ਸੋ ਇਹਨੂੰ ਜਿਹੜੇ ਸਿਨੇਮੇ 'ਚ ਨਹੀਂ ਸੀ ਦੇਖ ਪਾਏ, ਜਿਨ੍ਹਾਂ ਨਹੀਂ ਦੇਖੀ ਸਿਨੇਮੇ 'ਚ, ਉਹ ਹੁਣ ਚੌਪਾਲ ਤੇ ਦੇਖ ਸਕਦੇ ਆ ਫਰਲੋ। ਹੁਣ ਜਿਹੜਾ ਤੁਹਾਡਾ ਆਨਸਰ ਹੈ ਗੱਲ ਦਾ ਉਹ ਇਹ ਹੈ ਜੀ ਕਿ ਲੋਕੀ ਇੱਕ ਡਰਿਲ ਦੀ ਤਰ੍ਹਾਂ ਕਰਦੇ ਆ ਪਾਠ ਨੂੰ, ਵੀ ਮੇਰੇ ਲਾਗੇ ਸੁਣ ਰਹੇ ਆ। ਅਸੀਂ ਆਪ ਹੀ ਕੁਝ ਗੱਲਾਂ ਕਰ ਲਈਆਂ ਕਿ ਅਸੀਂ ਪਾਠ ਸੁਣ ਲਿਆ ਨਾ ਤਾਂ ਵੀ ਬਹੁਤ ਉਹਦਾ ਅਸਰ ਹੋ ਗਿਆ। ਇਹ ਅਸੀਂ ਆਪ ਬਣਾਈਆਂ ਗੱਲਾਂ ਨੇ ਆਪਣੇ ਆਪ ਨੂੰ ਸਕੂਨ ਦੇਣ ਲਈ, ਕਿਉਂਕਿ ਸਮਝਣਾ ਨਹੀਂ। ਅਸੀਂ ਇਸ ਕਰਕੇ ਕਹਿੰਦੇ ਸੁਣਨ ਨਾਲ ਹੀ ਬਹੁਤ ਪਵਿੱਤਰਤਾ ਆ ਜਾਂਦੀ ਆਲੇ ਦੁਆਲੇ 'ਚ, ਉਹ ਤਾਂ ਆ ਜਾਂਦੀ ਹੈ, ਪਰ ਸਾਨੂੰ ਜੋ ਸਮਝ ਆਉਣੀ ਚਾਹੀਦੀ ਸੀ। ਇਹਦਾ ਮਤਲਬ ਮੈਂ ਅਮਰੂਦ ਲਿਆ ਜਾਂ ਅੰਬ ਲਿਆ ਕੇ ਫਰਿੱਜ 'ਚ ਰੱਖਤੇ, ਕਈ ਦਾ ਫਰਿੱਜ ਖੋਲੀ ਦਾ ਆਹਾ ਅੰਬਾਂ ਦੀ ਮਹਿਕ ਆਉਂਦੀ, ਉਹ ਤਾਂ ਆ ਰਹੀ ਹੈ, ਪਰ ਜਦ ਤੱਕ ਖਾਧੇ ਨਹੀਂ ਸਵਾਦ ਥੋੜ੍ਹੀ ਪਤਾ ਲੱਗਾ ਕੀ ਹੈ, ਹਨਾ। ਮਨ ਖੁਸ਼ ਕਰਨਾ ਕਰੀ ਜਾਓ, ਠੀਕ ਹੈ। ਤੁਸੀਂ ਘਰੇ ਧੂਫ ਬਾਲ ਕੇ 5 ਮਿੰਟ ਲਈ ਮੋਗਰਾ ਤੇ ਕਹੋ ਮੋਗਰੇ ਦੀ ਖੁਸ਼ਬੂ ਆ ਗਈ, 10 ਮਿੰਟ ਲਈ ਤਾਂ ਆ ਗਈ, ਪਰ ਘਰੇ ਮੋਗਰਾ ਲਾਏ ਥੋੜ੍ਹੀ ਤੁਸੀਂ ਗਮਲਿਆਂ 'ਚ ਕੀ ਆਉਂਦੇ ਜਾਂਦੇ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਮੋਗਰਾ ਮਹਿਕਦੇ ਰਹਿਣ ਹਰ ਵੇਲੇ। ਐਗਜ਼ਾਮਪਲ ਦੇ ਰਹੇ ਹਾਂ ਵੀ ਤੁਸੀਂ ਉਸ ਚੀਜ਼ ਨੂੰ ਸਮਝਿਆ ਨਹੀਂ ਹੈਗਾ, ਤਾਂ ਤੁਸੀਂ ਸੁਣ ਲਿਆ।
ਬਿਲਕੁਲ।
ਜਾਂ ਕਈ ਕਹਿੰਦੇ ਪਾਠ ਕਰ ਲਿਆ ਰਸਨਾ ਪਵਿੱਤਰ ਹੋ ਗਈ, ਬਾਬਾ ਜੀ ਦਾ ਨਾਂ ਲੈ ਲਿਆ ਰਸਨਾ ਪਵਿੱਤਰ ਹੋ ਗਈ। ਇਹ ਸ਼ਬਦ ਅਸੀਂ ਬਣਾਏ ਹੋਏ ਨੇ ਕਿ ਅਸੀਂ ਇਹਨੂੰ ਪਵਿੱਤਰਤਾ ਸਮਝ ਲਿਆ, ਪਰ ਉਹ ਮਹਾਰਾਜ ਜੋ ਸਾਨੂੰ ਕਹਿਣਾ ਚਾਹ ਰਹੇ ਸੀ ਉਹ ਤਾਂ ਫੇਰ ਨਹੀਂ ਮੇਰੇ ਤੱਕ ਪਹੁੰਚਿਆ, ਹਨਾ। ਇਹ ਉੱਦਾਂ ਹੀ ਹੈ ਕਿ ਜਿੱਦਾਂ ਤੁਹਾਡੇ ਕੋਲ ਅੱਜ ਇੱਕ ਤੁਹਾਨੂੰ ਡਿਲੀਵਰੀ ਆਉਣੀ ਹੈ ਐਮਾਜ਼ੋਨ ਤੋਂ, ਤੁਹਾਡੇ ਕੋਲ ਨੰਬਰ ਆ ਗਿਆ ਵੀ ਆਹ ਨੰਬਰ ਪਾਰਸਲ ਤੁਹਾਡੇ ਕੋਲ ਆ ਰਿਹਾ, ਪਰ ਆਇਆ ਨਹੀਂ ਕਦੇ ਵੀ। ਤੁਸੀਂ ਨੰਬਰ ਦੇਖ ਕੇ ਖੁਸ਼ ਹੋਈ ਜਾਓ ਵੀ ਆਹ ਪਾਰਸਲ ਮੇਰੇ ਕੋਲ ਆ ਰਿਹਾ, ਨੰਬਰ ਮੇਰੇ ਕੋਲ ਹੈਗਾ ਪਾਰਸਲ ਨੰਬਰ, ਪਰ ਜਿਹਦੇ ਕੋਲ ਆ ਗਿਆ ਉਹਨੇ ਖੋਲ੍ਹ ਕੇ ਨਹੀਂ ਦੇਖਿਆ ਤੇ ਤਾਂ ਵੀ ਕੋਈ ਫਾਇਦਾ ਨਹੀਂ। ਜਦ ਤੱਕ ਕੋਈ ਪਾਰਸਲ ਖੋਲ੍ਹ ਕੇ ਵਰਤ ਨਹੀਂ ਲਿਆ, ਅਪਣਾ ਨਹੀਂ ਲਿਆ, ਉਦੋਂ ਤੱਕ ਉਹਦਾ ਕੋਈ ਫਾਇਦਾ ਨਹੀਂ।
ਅੱਛਾ, ਲਾਸਟ ਸਵਾਲ, ਕਿਉਂਕਿ ਤੁਸੀਂ ਜਾਣਾ ਵੀ ਅੱਗੇ।
ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਗੁਰਪ੍ਰੀਤ ਸਿੰਘ ਘੁੱਗੀ, ਘੁੱਗੀ ਕਿੱਥੋਂ ਨਾਂ ਪਿਆ ਜਾਂ ਕਿਵੇਂ ਨਾਂ ਪਿਆ?
ਹਾਂ, ਇਹ ਜਦੋਂ ਰੌਣਕ ਮੇਲਾ ਪ੍ਰੋਗਰਾਮ ਜਲੰਧਰ ਟੀਵੀ ਤੇ ਮੈਂ ਕਰੀਅਰ ਸ਼ੁਰੂ ਕੀਤਾ ਨਾ ਜੀ, ਉੱਥੇ ਪ੍ਰੋਗਰਾਮ ਚੱਲਦਾ ਹੁੰਦਾ ਸੀ ਰੌਣਕ ਮੇਲਾ।
ਹਾਂ। ਹੂੰ
ਉਹਦੇ 'ਚ ਚਾਚਾ ਰੌਣਕੀ ਰਾਮ ਮੇਰੇ ਮੈਂਟੋਰ ਨੇ ਜਿਹੜੇ, ਉਹਨਾਂ ਦਾ ਸ਼ੋਅ ਸੀ। ਉਹਦੇ 'ਚ ਜਿਹੜਾ ਉਹਨਾਂ ਦਾ ਭਤੀਜਾ ਬਣਦਾ ਸੀ ਕੋਈ ਵੀ, ਉਹਦਾ ਇੱਕ ਡਿਫਰੈਂਟ ਨਾਮ ਰੱਖਿਆ ਜਾਂਦਾ ਸੀ, ਪੁੱਤਰ ਭੋਲੂ, ਢਿਮਰੀ, ਤੀਲੀ, ਇੱਦਾਂ ਅਲੱਗ-ਅਲੱਗ ਨਾਂ। ਉਦੋਂ ਇੱਦਾਂ ਦੀ ਕਾਮੇਡੀ ਬਹੁਤ ਚੱਲਦੀ ਹੁੰਦੀ ਸੀ ਜਿਹਦੇ 'ਚ ਨਾਮ ਹੀ ਮੈਟਰ ਕਰਦੇ ਹੁੰਦੇ ਸੀ, ਠੀਕ ਹੈ ਨਾ।
ਹੂੰ
ਹੁਣ ਤਾਂ ਉਹ ਕਾਮੇਡੀ ਦਾ ਦੌਰ ਉੱਦਾਂ ਦਾ ਨਹੀਂ ਰਿਹਾ, ਪਰ ਉਦੋਂ ਨਾਮ ਮੈਟਰ ਕਰਦੇ ਹੁੰਦੇ ਸੀ। ਉਦੋਂ ਬਲਵਿੰਦਰ ਵਿੱਕੀ ਜੀ ਜਦ ਤੱਕ ਚਾਚਾ ਰੌਣਕੀ ਰਾਮ ਨਹੀਂ ਸੀ ਬਣ ਜਾਂਦੇ, ਜਿੱਦਾਂ ਕਾਮਿਕਸ ਆਉਂਦੇ ਹੁੰਦੇ ਸੀ ਚਾਚਾ ਚੌਧਰੀ, ਸਾਬੂ, ਹੈ ਨਾ, ਇਹ ਨਾਮ ਮੈਟਰ ਕਰਦੇ ਹੁੰਦੇ ਸੀ ਉਦੋਂ।
ਹੂੰ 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 ਹੂੰ
ਤੋ ਉਦੋਂ ਕਰੈਕਟਰ ਦਾ ਨਾਂ ਰੱਖਿਆ ਗਿਆ ਸੀ ਘੁੱਗੀ।
ਹੂੰ।
ਉਦੋਂ ਤੋਂ ਮੇਰੇ ਨਾਮ ਦੇ ਨਾਲ ਇਹ ਚੱਲ ਪਿਆ, ਪਪੂਲਰ ਹੋ ਗਿਆ ਤੇ ਲੋਕਾਂ ਨੇ ਅੱਜ ਤੱਕ ਵੀ ਇਸੇ ਨਾਂ ਨੂੰ ਪਿਆਰ ਦਿੱਤਾ।
ਅੱਜ ਵੀ ਚੰਗਾ ਲੱਗਦਾ ਜਦੋਂ ਘੁੱਗੀ ਕਹਿੰਦੇ?
ਬਿਲਕੁਲ 100% ਜੀ, ਇਹ ਮੇਰਾ ਹਾਸਲ ਹੈ। ਗੁਰਪ੍ਰੀਤ ਲੱਖਾਂ ਹੋਣਗੇ ਪੰਜਾਬ ਦੇ ਵਿੱਚ, gurpreet ghuggi ਇੱਕੋ ਹੀ ਹੈ, ਹੈ ਨਾ।
ਹੂੰ
ਔਰ ਇਹ ਕਿਉਂਕਿ ਇਹ ਸਬ ਕਾਸਟ ਵੀ ਨਹੀਂ ਹੈ ਕੋਈ, ਇਹ ਤਾਂ ਵੀ ਹੋਰ 50 ਬੰਦੇ ਤੁਹਾਨੂੰ ਮਿਲ ਜਾਣਗੇ, ਹੈ ਨਾ, ਜਿਨ੍ਹਾਂ ਦੇ ਨਾਮ ਦੇ ਮਗਰ ਸੇਮ ਲੱਗਾ ਹੋਏਗਾ, ਇਹ ਇੱਕੋ ਹੀ ਹੈ, ਹੈ ਨਾ ਜੀ।
ਹੂੰ।
ਤਾਂ ਇਸ ਐਕਸਕਲੂਸਿਵਿਟੀ ਦੀ ਖੁਸ਼ੀ ਤਾਂ ਹੁੰਦੀ ਹੈ ਨਾ, ਇਹ ਬ੍ਰਾਂਡ ਬਣ ਗਿਆ ਨਾ ਭਾਜੀ।
ਕਈ ਕਈ ਉਦੋਂ ਇਹ ਵੀ ਕਹਿੰਦੇ ਘੁੱਗੀਆਂ ਤੇ ਉੱਡ ਕੇ ਦਿਖਾ, ਘੁੱਗੀ ਤਾਂ ਉੱਡ ਕੇ ਦਿਖਾ, ਅੱਜ ਵੀ ਕਹਿੰਦੇ ਆ।
ਹਾਂ ਬਿਲਕੁਲ ਬਿਲਕੁਲ, ਇਹ ਉਸ ਸਮੇਂ ਦੀ ਗੱਲ ਹੈ। ਨਹੀਂ, ਉਹ ਹੁਣ ਬੱਚੇ ਤੁਹਾਨੂੰ ਦੱਸੋ ਕਾਮੇਡੀ ਬਦਲ ਗਈ ਨਾ ਹੁਣ।
ਹਾਂ
ਉਦੋਂ ਸਭ ਤੋਂ ਹਿੱਟ ਜੋਕ ਹੁੰਦਾ ਸੀ, ਮੈਂ ਲਾਫਟਰ ਚੈਲੰਜ ਵੀ ਸੁਣਾਇਆ ਸੀ ਇਹ ਵਾਲਾ, ਪਰ ਹੁਣ ਕਾਮੇਡੀ ਦਾ ਸਟਾਈਲ ਬਦਲ ਗਿਆ, ਤੁਹਾਨੂੰ ਆਪਣੇ ਆਪ ਨੂੰ ਅਪਡੇਟ ਕਰਨਾ ਪੈਂਦਾ।
ਹਾਂ। ਹੂੰ
ਅੱਜ ਦੇ ਸਮੇਂ ਮੁਤਾਬਕ ਤੁਸੀਂ ਨਹੀਂ ਕਰੋਗੇ ਫਿਰ ਤੁਸੀਂ ਇਤਿਹਾਸ ਦੀ ਕਿਤਾਬ 'ਚ ਹੋਵੋਗੇ, ਜੇ ਅੱਜ ਦੇ ਸਮੇਂ ਮੁਤਾਬਕ ਗੱਲ ਕਰੋਗੇ ਫਿਰ ਅੱਜ ਦੀ ਅਖਬਾਰ 'ਚ ਹੋਵੋਗੇ।
ਹੂੰ। ਕਿਆ ਬਾਤ ਹੈ। ਇੱਕ ਸਵਾਲ ਹੋਰ ਹੈ, ਕਿਉਂਕਿ ਦਿਲਜੀਤ ਨੇ ਜਿਸ ਤਰੀਕੇ ਨਾਲ ਦੁਨੀਆ 'ਚ ਸਿੱਖੀ ਦਾ ਨਾਮ ਬਣਾਇਆ, ਜਿਹੜੇ ਜਦੋਂ ਪੰਜਾਬੀ ਫਿਲਮਾਂ ਆਉਂਦੀਆਂ ਸੀਗੀਆਂ ਉਦੋਂ ਸਿੱਖ ਕਿਰਦਾਰ ਨੂੰ ਸਾਈਡ ਰੋਲ ਦੇ ਦਿੱਤਾ ਜਾਂਦਾ ਸੀ, ਅੱਜ ਮੇਨ ਰੋਲ ਦੇ ਵਿੱਚ ਦਿਲਜੀਤ, ਫਿਰ ਐਮੀ, ਹੋਰ ਵੀ ਆ ਰਹੇ ਆ। ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ, ਜਦੋਂ punjabi Industry ਜਦੋਂ ਕੋਈ ਜ਼ਿਆਦਾ ਨਹੀਂ ਸੀ, ਧਰਮਿੰਦਰ ਨੂੰ ਲੋਕ ਜ਼ਰੂਰ ਜਾਣਦੇ ਸੀ, ਲੇਕਿਨ ਹੁਣ ਦਿਲਜੀਤ ਦੋਸਾਂਝ ਦੀ ਵਜ੍ਹਾ ਕਰਕੇ ਦੁਨੀਆ 'ਚ ਸੁਪਰਸਟਾਰ ਦੇ ਤੌਰ ਤੇ ਦੇਖਿਆ ਜਾ ਰਿਹਾ?
ਬਿਲਕੁਲ, ਮੈਨੂੰ ਲੱਗਦਾ ਕਿ ਜਦੋਂ ਅੱਜ ਪੰਜਾਬੀਆਂ ਨੇ ਆਪਣਾ ਇੱਕ ਇੰਨਾ ਵੱਡਾ ਮਕਾਮ ਹਾਸਲ ਕੀਤਾ ਪੂਰੇ ਵਰਲਡ ਦੇ ਵਿੱਚ, ਉਦੋਂ ਤੁਹਾਡੇ ਦੇਸ਼ ਵਿੱਚ ਵੀ ਤੁਹਾਨੂੰ ਵਧੀਆ ਤਰੀਕੇ ਨਾਲ ਰੈਕਗਨਾਈਜ਼ ਕੀਤਾ ਜਾਣ ਲੱਗਾ ਵਰਲਡ ਵਾਈਡ, ਜਦੋਂ ਤੁਸੀਂ ਪਪੂਲੈਰਿਟੀ ਹਾਸਲ ਕੀਤੀ ਹੈ ਅਲੱਗ-ਅਲੱਗ ਅਚੀਵਮੈਂਟਸ ਦੇ ਨਾਲ। ਸੋ ਪਹਿਲੋਂ ਪਤਾ ਨਹੀਂ ਇੱਥੇ ਕਿੱਦਾਂ ਦੇਖਿਆ ਜਾਂਦਾ ਸੀ, ਮੈਂ ਉਹਦੇ ਤੇ ਨਹੀਂ ਟਿੱਪਣੀ ਕਰਨਾ ਚਾਹੁੰਦਾ, ਪਰ ਜਦੋਂ ਹੁਣ ਪੂਰਾ ਸੰਸਾਰ ਤੁਹਾਨੂੰ ਵਧੀਆ ਤਰੀਕੇ ਨਾਲ ਰੈਕਗਨਾਈਜ਼ ਕਰਦਾ ਹੋਵੇ, ਤੁਹਾਡੇ ਆਪਣੇ ਦੇਸ਼ 'ਚ, ਤੁਹਾਡੇ ਆਪਣੇ ਮੁਲਕ 'ਚ ਵੀ ਤੁਹਾਡੀ ਮਾਨਤਾ ਵੱਧਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਫਿਰ ਕਿ ਤੁਹਾਨੂੰ ਬੜੇ ਬੜੇ ਹੀਰੋ ਜਿਹੜੇ ਨੇ ਉਹ ਵੀ ਦਸਤਾਰ 'ਚ ਨਜ਼ਰ ਆਉਣ ਲੱਗ ਪੈਂਦੇ, ਅਕਸ਼ੇ ਕੁਮਾਰ ਤੋਂ ਲੈ ਕੇ ਰਣਵੀਰ ਸਿੰਘ, ਅਨਿਲ ਕਪੂਰ, ਹੈ ਨਾ, ਸੰਜੇ ਦੱਤ ਤੇ ਜਿੰਨੇ ਵੱਡੇ ਐਕਟਰਾਂ ਉਹਨਾਂ ਨੇ ਉਹ ਕਰੈਕਟਰ ਕੀਤੇ। ਜਿੱਦਾਂ ਰੋਕਟ ਸਿੰਘ ਫਿਲਮ 'ਚ ਰਣਬੀਰ ਕਪੂਰ ਬਹੁਤ ਸੋਹਣਾ ਲੱਗ ਰਿਹਾ ਦਸਤਾਰ ਦੇ ਵਿੱਚ, ਹੈ ਨਾ, ਕਿੱਡਾ ਸੋਹਣਾ ਲੱਗ ਰਿਹਾ।
ਬਿਜ਼ਨਸਮੈਨ ਦੇ ਤੌਰ ਤੇ।
ਸੋ ਉਹ ਜਦੋਂ ਫਿਰ ਉਹ ਐਕਟਰ ਦਸਤਾਰ ਬੰਨ੍ਹ ਕੇ ਆਉਣ ਲੱਗ ਪਏ, ਫਿਰ ਇਧਰੋਂ ਸਾਡੀ ਇੰਡਸਟਰੀ ਗਰੋ ਕਰ ਗਈ। ਫਿਰ ਜਦੋਂ ਇੰਡਸਟਰੀ ਨੂੰ ਲੱਗਾ ਕਿ ਸਾਡੇ ਕੋਲ ਬਣੇ ਬਣਾਏ ਐਕਟਰ ਸੋਹਣੇ ਸਰਦਾਰ ਹੈਗੇ ਨੇ, ਤਾਂ ਫਿਰ ਆਪਾਂ ਉਹਨਾਂ ਨੂੰ ਕਿਉਂ ਨਾ ਲਈਏ? ਸੋ ਇੱਕ ਵੈਕਿਊਮ ਤਾਂ ਉੱਥੇ ਸੀਗਾ ਹੀ ਬਾਲੀਵੁੱਡ ਦੇ ਵਿੱਚ ਇੱਕ ਅੱਛੇ ਸਰਦਾਰ ਐਕਟਰ ਦਾ। ਜਿੱਦਾਂ ਕਿ ਯੰਗਸਟਰ ਆਇਆ ਸੀ ਮੁੰਡਾ ਮਨਜੋਤ, ਉਹਨੂੰ ਵੀ ਬੀਇੰਗ ਸਰਦਾਰ ਬੜਾ ਅੱਛਾ ਕੰਮ ਮਿਲਿਆ, ਪਰ ਸ਼ਾਇਦ ਹੀਰੋਐਟਿਕ ਪਰਸਨੈਲਿਟੀ ਦੀ ਤੌਰ ਤੇ ਉਹਨੂੰ ਨਹੀਂ ਦੇਖਿਆ ਜਾਂਦਾ ਸੀ, ਕਰੈਕਟਰ ਐਕਟਰ ਦੀ ਤਰ੍ਹਾਂ ਦੇਖਿਆ ਜਾਂਦਾ ਸੀ। ਹੀਰੋਐਟਿਕ ਪਰਸਨੈਲਿਟੀ ਲੈ ਕੇ ਦਿਲਜੀਤ ਆਇਆ, ਫਿਰ ਦਿਲਜੀਤ ਨੇ ਉਹ ਥਾਂ ਪੂਰੀ ਕੀਤੀ ਤੇ ਅੱਜ as an actor, Sardar actor ਵੀ ਉਹਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ ਹੈ। ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਸੀ, ਜਿੱਥੇ ਇੱਕ ਸਿੱਖ ਐਕਟਰ ਜਾਏਗਾ ਦਸਤਾਰ ਦੇ ਨਾਲ, ਉੱਥੇ ਉਹਦੀ ਜਿਹੜੀ ਲੁੱਕ ਹੈ, ਉਹਦੀ ਦਿੱਖ ਹੈ, ਉਹਦਾ ਜਿਹੜਾ ਸੈਕਟ ਹੈ, ਉਹਦੇ ਨਾਲ ਨਾਲ ਚੱਲੇਗਾ, ਪ੍ਰਸਿੱਧੀ ਡੈਫੀਨੇਟਲੀ ਮਿਲਦੀ ਹੈ।
Thank you ਭਾਜੀ ਤੁਸੀਂ।
ਮਾਈ ਪਲੇਜ਼ਰ ਜੀ।
Thank you so much.
Stay blessed sir.
ਧੰਨਵਾਦ।